ਇਸ ਮੁਹਿੰਮ ਦੇ ਤਹਿਤ ਜਿਹੜਾ ਸਾਢੇ ਪੰਜ ਸੌ ਜੰਗਲ ਲਾਉਣ ਵਾਲੇ ਮੁਹਿੰਮ ਦੇ ਤਹਿਤ ਲਾਉਂਦੇ ਹੋ, ਵੀ ਇਹਦਾ ਤੁਹਾਡਾ ਕੋਈ ਖਰਚਾ ਹੈ ਨਹੀਂਗਾ।
ਹੂੰ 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 ਹੂੰ
ਇੱਕ ਓੰਕਾਰ, ਸਾਰਾ ਕੁਝ ਇੱਕ ਹੈ ਤੇ ਅਸੀਂ ਉਹਦੇ ਨਾਲ ਜੁੜੇ ਹੋਏ ਹਾਂ। ਹੁਣ ਜੇ ਅਸੀਂ ਕਹਾਂਗੇ ਵੀ ਅਸੀਂ ਧਰਤੀ ਸਾਰੀ ਤਬਾਹ ਕਰਕੇ ਅਸੀਂ ਆਪਣਾ ਕੁਝ ਸਵਾਰ ਲਾਂਗੇ, ਜੇ ਅਸੀਂ ਪੰਛੀ ਤਬਾਹ ਕਰਕੇ, ਉਹ ਹੋਣਾ ਨਹੀਂ ਜੀ।
ਉਹ ਨਹੀਂ ਉਹ ਨਹੀਂ ਹੋਣਾ। ਸਤਿ ਸ਼੍ਰੀ ਅਕਾਲ ਜੀ, Dhart Suhavi ਦੇ ਨਵੇਂ ਵੀਡੀਓ 'ਚ ਤੁਹਾਡਾ ਬਹੁਤ-ਬਹੁਤ ਸਵਾਗਤ। ਮੈਂ ਅੱਜ Canada ਤੋਂ ਤੁਹਾਡੇ ਨਾਲ ਗੱਲ ਕਰ ਰਿਹਾ, ਪਰ ਗੱਲ ਕਰਨੀ ਹੈ ਪੰਜਾਬ ਦੀ। Canada ਦੇ ਇੱਕ ਐਨ ਆਰ I ਨੇ ਇੱਕ ਬੜਾ ਹੀ ਡਿਫਰੈਂਟ ਉਦਮ ਕੀਤਾ ਹੈ ਆਪਦੀ ਧਰਤੀ ਲਈ, ਆਪਦੀ ਮਿੱਟੀ ਲਈ। ਸੋ ਅਸੀਂ ਸਾਰੀ ਗੱਲਬਾਤ ਅੱਜ ਤੁਹਾਨੂੰ ਉਹ ਦੱਸਣੀ ਹੈ ਤੇ ਇਹ ਉਦਮ ਜਿਹੜੇ ਆ ਹੋਰ ਹੋਣੇ ਚਾਹੀਦੇ ਆ। ਸੋ ਜਿਹੜੇ ਵੀ ਐਨ ਆਰ I ਆਪਦੀ ਧਰਤੀ ਲਈ ਕੁਝ ਕਰਨਾ ਚਾਹੁੰਦੇ, ਇਹ ਅੱਜ ਦੀ ਗੱਲਬਾਤ ਜ਼ਰੂਰ ਸੁਣਨ। ਸੋ ਮੈਂ ਪਹਿਲਾਂ ਇੰਟਰੋਡਕਸ਼ਨ ਕਰਾਉਣਾ ਉਸ ਐਨ ਆਰ I ਦੀ ਜਿਹਨੇ ਕੰਮ ਕੀਤਾ ਹੈ। ਸੋ ਮੇਰੇ ਨਾਲ ਖੜੇ ਨੇ ਗੁਰਜਸਪਾਲ ਬਾਲਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਇਹਨਾਂ ਨੇ ਕੀ ਕੀਤਾ ਹੈ, ਕਿੱਥੇ ਕੀਤਾ ਹੈ ਤੇ ਉਹ ਤੁਸੀਂ ਵੀ ਕਰ ਸਕਦੇ ਕਿ ਨਹੀਂ, ਇਹ ਗੱਲਬਾਤ ਆਪਾਂ ਅੱਜ ਕਰਦੇ ਹਾਂ। ਆਓ ਦੇਖੀਏ। ਸੋ ਬਾਲਾ ਜੀ, ਪਹਿਲਾਂ ਤਾਂ ਇਹ ਦੱਸੋ ਕਿ ਤੁਸੀਂ ਪੰਜਾਬ 'ਚ ਕਿਹੜੀ ਜਗ੍ਹਾ ਤੋਂ ਤੇ ਤੁਹਾਨੂੰ ਇੱਥੇ Canada ਆਏ ਨੂੰ ਕਿੰਨਾ ਕੁ ਚਿਰ ਹੋਇਆ?
ਅ ਮੇਰਾ ਜੀ ਪੰਜਾਬ ਦੇ ਵਿੱਚ ਜਿਹੜਾ ਸਾਡਾ ਪਿੰਡ ਆ ਜੀ, ਉਹ ਹੈਗਾ ਰੋਪੜ ਜ਼ਿਲ੍ਹੇ ਦੇ ਵਿੱਚ ਸੰਤਪੁਰ ਚੁਪਕੀ, ਆਪਣੇ ਰੋਪੜ ਤੋਂ ਲਗਭਗ ਨੌਂ ਕਿਲੋਮੀਟਰ ਤੇ ਕੁਰਾਲੀ ਤੋਂ ਨੌਂ ਕਿਲੋਮੀਟਰ।
ਹਾਂਜੀ, ਠੀਕ ਹੈ ਜੀ।
ਜਿਹੜੀ ਸਾਡੀ ਰਿਹਾਇਸ਼ ਹੈ ਜੀ ਉਹ ਕੁਰਾਲੀ ਹੈ। ਕੁਰਾਲੀ ਹੁਣ ਮੋਹਾਲੀ ਜ਼ਿਲ੍ਹੇ ਦੇ ਵਿੱਚ ਪੈਂਦਾ।
<laughs> ਪਰ ਤੁਸੀਂ ਹਜੇ ਬਹੁਤ ਚੋਂ ਹਾਂ ਸਾਰਾ।
ਆਹ ਪੁਆਧ ਚ ਜੀ ਅਸੀਂ ਸਾਰਾ ਜਿਹੜਾ ਸਾਰਾ ਇਲਾਕਾ ਹੀ ਉਹ ਪੁਆਧ ਦਾ ਇਲਾਕਾ ਹੈ ਜੀ।
ਹਾਂਜੀ
Canada ਮੈਂ ਆਇਆ ਜੀ ਦੋ ਹਜ਼ਾਰ ਤੇਰਾਂ ਦੇ ਵਿੱਚ।
ਹਾਂਜੀ ਹਾਂਜੀ
ਉਸ ਤੋਂ ਪਹਿਲਾਂ ਜੀ ਦੋ ਹਜ਼ਾਰ ਅੱਠ ਦੇ ਵਿੱਚ ਮੈਂ ਅਮਰੀਕਾ ਆ ਗਿਆ ਸੀਗਾ। ਪਹਿਲਾਂ ਮੈਂ ਅਮਰੀਕਾ ਪੜ੍ਹਾਈ ਕੀਤੀ ਤੇ ਫਿਰ ਤੇਰਾਂ ਦੇ ਵਿੱਚ ਉਰੇ Canada ਆ ਕੇ ਹੁਣ ਇੱਥੇ ਮੈਨੀਟੋਬਾ ਦੇ ਵਿੱਚ ਰਹਿ ਰਹੇ ਹਾਂ ਜੀ ਉਦੋਂ ਦੇ।
ਠੀਕ ਹੈ ਜੀ। ਸੋ ਇਹਨਾਂ ਨੂੰ ਰਹਿੰਦਿਆਂ ਨੂੰ ਜੀ ਦਸ ਗਿਆਰਾਂ ਸਾਲ ਹੋ ਗਏ ਆ, ਪਰ ਇਹਨਾਂ ਨੇ ਫਿਰ ਜਿਹੜਾ ਪੰਜਾਬ ਨਾਲੋਂ ਨਾਤਾ ਉਹ ਕਦੇ ਨਹੀਂ ਤੋੜਿਆ।
ਨਹੀਂ ਜੀ
ਸੋ ਉਹ ਹੁਣ ਜਿਹੜੀ ਗੱਲਬਾਤ ਇਹਨਾਂ ਨੇ ਕੀਤੀ ਆਪਾਂ ਉਧਰ ਨੂੰ ਚੱਲਦੇ ਹਾਂ। ਸੋ ਬਾਲਾ ਜੀ, ਇਹ ਦੱਸੋ ਪਹਿਲਾਂ ਤੁਸੀਂ ਜਿਹੜਾ ਇਨੀਸ਼ੀਏਟਿਵ ਲਿਆ ਤੁਸੀਂ ਆਪਦੇ ਪਿੰਡ ਲਈ ਜਗ੍ਹਾ ਤੇ, ਤੁਹਾਡੀ ਜਿਹੜੀ ਜ਼ਮੀਨ ਆ ਨਾ, ਉਹਦੇ ਬਾਰੇ ਪਹਿਲਾਂ ਦੱਸੋ ਵੀ ਤੁਸੀਂ ਉਹ ਕੀ ਚੀਜ਼ ਹੈ, ਕਿੱਥੋਂ ਤੁਸੀਂ ਉਹ ਗੱਲ ਸ਼ੁਰੂ ਕੀਤੀ ਹੈ?
ਜੀ। ਸੋ ਆਪਣੇ ਨਾਲ ਜਿਹੜੀ ਪਿੰਡ ਜਿਹੜੀ ਸਾਡੀ ਜੱਦੀ ਜ਼ਮੀਨ ਹੈ, ਜਿਹੜੀ ਸਾਡੇ ਸਾਡੇ ਬਾਬੇ ਦਾਦਿਆਂ ਤੋਂ ਮਿਲੀ ਹੈ ਜੀ, ਉਹਦੇ ਵਿੱਚ ਜਿਹੜਾ ਫਸਲੀ ਚੱਕਰ ਸੀ ਉਹ ਨਾਰਮਲੀ ਜਿਹੜਾ ਆਪਣਾ ਚੱਲਦਾ ਕਣਕ ਝੋਨੇ ਦਾ, ਉਹੀ ਚੱਲਦਾ ਸੀਗਾ ਜੀ, ਠੇਕੇ ਤੇ ਦਿੱਤੀ ਹੋਈ ਸੀ।
ਹਾਂਜੀ, ਕਣਕ ਝੋਨਾ ਲਾਉਣਾ। ਹੂੰ ਹੂੰ
ਤੇ ਕਰਦੇ ਕਰਾਉਂਦੇ ਨਾ ਸਾਡਾ ਸੰਪਰਕ ਬਣਿਆ ਜਿਹੜਾ ਖੇਤੀਬਾੜੀ ਇੱਕ ਉੱਦਮ ਹੈ ਪੰਜਾਬ ਦੇ ਵਿੱਚ, ਵੀ ਯਾਰ ਡਾਈਵਰਸੀਫਾਈ ਕਰੀਏ, ਝੋਨਾ ਘਟਾਈਏ, ਤੇ ਉਹਦੇ ਨਾਲ ਬਾਬਾ ਸੇਵਾ ਸਿੰਘ ਖਡੂਰ ਸਾਹਿਬ ਵਾਲੇ, ਠੀਕ ਆ।
ਹੂੰ ਹੂੰ ਹਾਂਜੀ, ਠੀਕ ਹੈ ਜੀ।
ਸੋ ਉਹਦੇ ਵਿੱਚ ਜਿਹੜੀ ਮੁਹਿੰਮ ਇਹ ਚੱਲੀ ਸੀਗੀ ਵੀ ਜਿਹੜੇ ਐਨ ਆਰ ਆਈ ਆ ਜਾਂ ਜਿਹੜੇ ਸਰਕਾਰੀ ਮੁਲਾਜ਼ਮ ਹੈ, ਜਿਨ੍ਹਾਂ ਦੀ ਖੇਤੀ ਤੇ ਡਿਪੈਂਡੈਂਸ ਨਹੀਂ ਹੈਗੀ, ਉਹ ਜੇ ਝੋਨਾ ਘਟਾ ਕੇ ਥੋੜੀ ਜੀ ਜਗ੍ਹਾ ਕੁਦਰਤ ਨੂੰ ਦੇ ਦੇਣ, ਉੱਥੇ ਝਿੜੀ ਜੋ ਕਿ ਇੱਕ ਛੋਟਾ ਜੰਗਲ ਹੁੰਦਾ, ਉਹ ਜੇ ਆਪਣੀ ਜ਼ਮੀਨ ਦੇ ਉੱਤੇ ਲਾ ਲੈਣ, ਵੀ ਉਹਦੇ ਨਾਲ ਕੁਦਰਤ ਨੂੰ ਥੋੜੀ ਜਿਹੀ ਜਿਹੜੀ ਜ਼ਮੀਨ ਹੈਗੀ ਆ ਉਹ ਮੋੜੀ ਜਾ ਸਕਦੀ ਹੈ।
ਹਾਂਜੀ। ਹੂੰ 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 ਹਾਂਜੀ ਹਾਂਜੀ ਹਾਂਜੀ
ਆਪਾਂ ਨੂੰ ਉਹ ਉੱਦਮ ਬਹੁਤ ਜ਼ਿਆਦਾ ਵਧੀਆ ਲੱਗਿਆ। ਮਹਾਰਾਜ ਦੀ ਕਿਰਪਾ ਨਾਲ ਮੇਰੇ ਦੋਨੇ ਮੰਮੀ ਡੈਡੀ ਵੀ ਸਰਕਾਰੀ ਮੁਲਾਜ਼ਮ ਸੀਗੇ ਤੇ ਅਸੀਂ ਵੀ, ਮੈਂ ਤੇ ਮੇਰਾ ਭਰਾ ਸੀ ਇੱਥੇ Canada 'ਚ ਹੀ ਆ।
ਹਾਂਜੀ
ਸੋ ਮਹਾਰਾਜ ਦੀ ਕਿਰਪਾ ਨਾਲ ਅਸੀਂ ਉਹ ਉੱਦਮ ਲੈ ਸਕੇ। ਸੋ ਅਸੀਂ ਕੀ ਕੀਤਾ ਜੀ, ਅਸੀਂ ਜਿਹੜੀ ਆਪਣੀ ਉਹ ਸਾਰੀ ਜ਼ਮੀਨ ਸੀਗੀ ਉਹ ਫਸਲੀ ਚੱਕਰ ਚੋਂ ਕੱਢ ਕੇ ਉਹਦੇ ਤੇ ਅਸੀਂ ਚੌਥੇ ਹਿੱਸੇ ਤੇ ਅਸੀਂ ਝਿੜੀ ਲਾਤੀ ਜੀ, ਜਿਹੜੀ ਬਾਕੀ ਰਹਿੰਦੀ ਜ਼ਮੀਨ ਦੇ ਉੱਤੇ ਵੀ ਅਸੀਂ ਜਿਹੜੇ ਸਾਰੇ ਦਰਖਤ ਲਾਤੇ, ਤੇ ਜਿਹੜੇ ਉਹ ਦਰਖਤ ਨੇ ਜੀ ਉਹ ਸਾਰੇ ਰਵਾਇਤੀ ਰੁੱਖ ਨੇ ਜੀ।
ਹਾਂਜੀ। ਹੂੰ ਹੂੰ ਹਾਂਜੀ ਹਾਂਜੀ ਦਰਖਤ ਲਾਦੇ ਆ। ਠੀਕ ਹੈ ਜੀ, ਠੀਕ ਹੈ। ਜਿਹੜੇ ਐਨ ਆਰ I ਹੈ ਜੀ, Canada 'ਚ ਬੈਠੇ ਆ, ਅਮਰੀਕਾ 'ਚ ਬੈਠੇ ਆ ਜਾਂ ਕਿਸੇ ਵੀ ਦੇਸ਼ 'ਚ ਬੈਠੇ ਆ, ਆਪਾਂ ਸਾਰੇ ਜਿਹੜੇ ਪੰਜਾਬ ਬਾਰੇ ਸੋਚਦੇ ਆ, ਪੰਜਾਬ ਨਾਲ ਜੁੜੇ ਹੁੰਦੇ ਆ ਜੀ, ਹੈ ਨਾ, ਤੇ ਸਾਨੂੰ ਇਹ ਵੀ ਹੁੰਦਾ ਕਿ ਸਾਡੀ ਧਰਤੀ ਤੇ ਕੁਝ ਚੰਗਾ ਹੋਵੇ, ਤੇ ਕੁਦਰਤ ਸਭ ਤੋਂ ਵੱਡੀ ਗੱਲ।
ਜੀ
ਬਾਬਾ ਸੇਵਾ ਸਿੰਘ ਖਡੂਰ ਸਾਹਿਬ ਦੀ ਗੱਲ ਕੀਤੀ ਹੈ ਨਾ, ਕਿ ਉਹਨਾਂ ਨੇ ਇਨੀਸ਼ੀਏਟਿਵ ਸ਼ੁਰੂ ਕੀਤੇ ਨੂੰ ਕਈ ਸਾਲ ਹੋ ਗਏ ਮੈਨੂੰ ਲੱਗਦਾ, ਤੇ ਉਹਨਾਂ ਨੇ ਕੁਝ ਕਿਹਾ ਸੀ ਵੀ ਆਪਾਂ ਇੰਨੇ ਜਗ੍ਹਾ ਤੇ ਝਿੜੀਆਂ ਲਵਾਉਣੀਆਂ ਨਾ ਕੁਝ।
ਹਾਂਜੀ ਹਾਂਜੀ ਜੀ ਜੀ ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਦੇ ਪੰਜ ਸੌ ਪੰਜਾਹਵੇਂ ਗੁਰਪੁਰਬ ਤੇ ਉਹਨਾਂ ਨੇ ਇਹ ਇਨੀਸ਼ੀਏਟਿਵ ਲਿਆ ਸੀ ਵੀ ਉਹਨਾਂ ਨੇ ਸਾਰੇ ਜਿਹੜਾ ਆਪਣਾ ਭਾਰਤ ਦਾ ਜਿਹੜਾ ਖੇਤਰ ਹੈਗਾ ਵੀ ਉਹਦੇ ਵਿੱਚ ਪੰਜ ਸੌ ਪੰਜਾਹ ਨਿੱਕੇ ਜੰਗਲ ਉਹਨਾਂ ਨੇ ਲਾਉਣੇ ਆ।
ਹਾਂਜੀ। ਹੂੰ ਹੂੰ ਸੋ ਸਾਰੇ India ਦੀ ਗੱਲ ਕੀਤੀ ਸੀ ਕਿ?
ਤੇ ਸਾਰੇ India ਦੀ ਗੱਲ ਕੀਤੀ ਸੀਗੀ ਜੀ, ਉਹਦੇ ਵਿੱਚ ਜ਼ਿਆਦਾ ਪੰਜਾਬ ਦੇ ਵਿੱਚ ਨੇ, ਹਰਿਆਣੇ ਦੇ ਵਿੱਚ, ਮੱਧ ਪ੍ਰਦੇਸ਼ ਦੇ ਵਿੱਚ, ਰਾਜਸਥਾਨ ਦੇ ਵਿੱਚ, ਜਿੱਥੇ ਜਿੱਥੇ ਸਿੱਖ ਵੱਸਦੇ ਆ ਜਾਂ ਜਿਹੜੇ ਪੰਜਾਬੀ ਜਿਨ੍ਹਾਂ ਨੂੰ ਇਸ ਇਨੀਸ਼ੀਏਟਿਵ ਬਾਰੇ ਪਤਾ ਹੈਗਾ, ਉਹ ਉਹਨਾਂ ਨਾਲ ਆਇਡੈਂਟੀਫਾਈ ਹੋ ਕੇ ਉਹਨਾਂ ਨੇ ਇਹ ਜੰਗਲਾਂ ਦੀ ਜਿਹੜੀ ਸ਼ੁਰੂਆਤ ਬਾਬਾ ਸੇਵਾ ਸਿੰਘ ਹੋਣਾ ਨੇ ਕੀਤੀ ਸੀਗੀ ਪੰਜ ਸੌ ਪੰਜਾਹਵੇਂ ਤੇ, ਸੋ ਦੋ ਹਜ਼ਾਰ ਉੱਨੀ ਦੇ ਵਿੱਚ।
ਹਾਂਜੀ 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 ਹਾਂਜੀ
ਜਿਹੜਾ ਆਪਣਾ ਜਿਹੜਾ ਜੰਗਲ ਨੰਬਰ ਹੈ ਜੀ ਉਹ ਹੈਗਾ ਇੱਕ ਸੌ ਚੁਰਾਸੀ,
ਓਕੇ, ਸੋ ਉਦੋਂ ਤੱਕ ਮਤਲਬ ਇੱਕ ਸੌ ਚੁਰਾਸੀ ਲੱਗ ਚੁੱਕੇ ਆ।
ਇੱਕ ਸੌ ਤਿਰਾਸੀ ਉਸ ਤੋਂ ਪਹਿਲਾਂ ਲੱਗ ਚੁੱਕੇ ਸੀ ਜੀ।
ਹਾਂਜੀ,
ਆਪਣਾ ਜਿਹੜਾ ਝਿੜੀ ਨੰਬਰ ਸੀਗਾ ਉਸ ਪੰਜ ਸੌ ਪੰਜਾਹ ਚੋਂ ਆਪਣਾ ਇੱਕ ਸੌ ਚੁਰਾਸੀਵਾਂ ਨੰਬਰ ਉਹ ਜੰਗਲ ਸੀ ਜੀ।
ਠੀਕ ਹੈ ਜੀ।
ਜੀ
ਅੱਛਾ, ਇਹ ਦੱਸੋ ਮੈਨੂੰ ਵੀ ਇਹ ਤਾਂ ਚੱਲ ਤੁਹਾਡੀ ਸ਼ਰਧਾ ਸੀ, ਤੁਸੀਂ ਆਪਦੀ ਧਰਤੀ ਲਈ ਸੋਚਿਆ, ਤੇ ਤੁਹਾਨੂੰ ਤੁਹਾਡੇ ਆਸੇ-ਪਾਸੇ ਜਿਹੜੇ ਘਰ ਪਰਿਵਾਰ ਆ ਜਾਂ ਪਿੰਡ ਵਾਲਿਆਂ ਨੇ ਕੋਈ ਇਹਦੇ ਲਈ ਮਤਲਬ ਸ਼ਾਬਾਸ਼ੀ ਦਿੱਤੀ ਕਿ ਤੁਹਾਨੂੰ ਐਂ ਵੀ ਕਿਹਾ ਯਾਰ ਵੀ ਕੀ ਕਰਨ ਲੱਗੇ ਪਏ ਹੋ ਇਹ?
ਜੀ ਦੋਨਾਂ ਹੀ ਤਰ੍ਹਾਂ ਦਾ ਰਿਸਪਾਂਸ ਆਇਆ ਵੀ ਜਿਹੜੇ ਤਾਂ ਹੁਣ ਡੈਡੀ ਜੀ ਹੁਣਾਂ ਦੇ ਕੁਝ ਮਿੱਤਰ ਹੈ ਜਾਂ ਹੋਰ ਜਿਨ੍ਹਾਂ ਨੇ ਜਿਨ੍ਹਾਂ ਨੂੰ ਤਾਂ ਗੱਲ ਦੀ ਸਮਝ ਲੱਗੀ, ਉਹਨਾਂ ਨੇ ਤਾਂ ਸ਼ਾਬਾਸ਼ ਦਿੱਤੀ, ਪਰ ਜ਼ਿਆਦਾ ਮੁਖਾਲਫਤ ਹੋਈ।
ਹਾਂਜੀ ਹਾਂ
ਸੋ ਉਹਦੇ ਵਿੱਚੋਂ ਪਹਿਲੀ ਤਾਂ ਜਿਹੜੀ ਮੁਖਾਲਫਤ ਹੋਈ ਜਿਨ੍ਹਾਂ ਕੋਲੇ ਸਾਡੀ ਜ਼ਮੀਨ ਠੇਕੇ ਤੇ ਸੀ, ਠੀਕ ਹੈ ਨਾ,
<laughs> ਹਾਂ, ਵੀ ਚੰਗਾ ਭਲਾ ਕਣਕ ਝੋਨਾ ਹੋ ਜਾਂਦਾ, ਵੀ ਤੁਸੀਂ ਕਿਹੜੇ ਕੰਮਾਂ 'ਚ ਪੈ ਗਏ ਹੋ?
ਕਣਕ ਜੀ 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 ਤੇ ਉਹਨਾਂ ਨਾਲ ਵੀ ਜਿਹੜੀ ਗੱਲ ਅਸੀਂ ਇਹੀ ਸ਼ੁਰੂ ਕੀਤੀ ਸੀ ਕਿ ਵੀ ਯਾਰ ਝੋਨਾ ਹਟਾ ਲਈਏ, ਵੀ ਯਾਰ ਝੋਨੇ ਦਾ ਕਿਉਂਕਿ ਪਾਣੀ ਤਾਂ ਪਹਿਲਾਂ ਮੁੱਕੀ ਜਾਂਦਾ।
<laughs> ਹਾਂ
ਤੁਸੀਂ ਆਪਣੇ Dhart Suhavi ਚੈਨਲ ਦੇ ਉੱਤੇ ਕਈ ਵਾਰੀ ਇਹ ਗੱਲ ਕਰ ਚੁੱਕੇ ਆ ਵੀ ਪਾਣੀ ਦੀ ਕਿੰਨੀ ਕਿੱਲਤ ਹੈ, ਤੇ ਜੇ ਤੁਹਾਡੀ ਫਾਈਨੈਂਸ਼ੀਅਲ ਡਿਪੈਂਡੈਂਸ ਨਹੀਂ ਹੈਗੀ ਤੁਹਾਡੀ ਜ਼ਮੀਨ ਦੇ ਉੱਤੇ, ਸੋ ਤੁਹਾਨੂੰ ਉਸ ਝੋਨੇ ਵਾਲੇ ਫਸਲੀ ਚੱਕਰ ਚੋਂ ਤੁਸੀਂ ਕਣਕ ਝੋਨੇ ਵਾਲੇ ਫਸਲੀ ਚੱਕਰ ਚੋਂ ਨਿਕਲ ਸਕਦੇ ਆ।
ਹਾਂਜੀ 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 ਹਾਂਜੀ
ਸੋ ਜਦੋਂ ਮੈਂ ਉਹਨਾਂ ਨਾਲ ਗੱਲ ਕੀਤੀ, ਉਹ ਬਿਲਕੁਲ ਉਸ ਗੱਲ ਦੀ ਮੁਖਾਲਫਤ ਹੋਈ, ਪਰ ਉਹ ਫਿਰ ਵਾਦੀ ਵਾਦੀ ਇੱਥੇ ਆਈ ਵੀ ਮੈਂ ਕਿਹਾ ਵੀ ਯਾਰ ਫਿਰ ਉੱਤੇ ਉਹਦੇ 'ਚ ਦੇਖੋ ਵੀ ਜਿਹੜਾ ਸਪੈਸ਼ਲ ਧੰਨਵਾਦ ਹੈ ਵੀ ਮੇਰੇ ਪਿਤਾ ਜੀ ਦਾ ਕਰਨਾ ਬਣਦਾ ਵੀ ਉਹ ਮੇਰੀ ਇਸ ਗੱਲ ਨਾਲ ਸਹਿਮਤ ਹੋਏ, ਤੇ ਜਿਹੜੇ ਮੇਰੇ ਵੱਡੇ ਭਰਾ ਨਵਜੋਤ ਸਿੰਘ ਬਾਲਾ ਹਨਾ, ਸਾਰਾ ਅਸੀਂ ਪਰਿਵਾਰ ਇੱਕ ਮੁੱਖ ਹੋ ਕੇ ਉਸ ਗੱਲ ਤੇ ਰਾਜੀ ਹੋਏ, ਤੇ ਅਸੀਂ ਫਿਰ ਜਿਨ੍ਹਾਂ ਕੋਲੇ ਠੇਕੇ ਤੇ ਦਿੱਤੀ ਹੋਈ ਸੀਗੀ ਉਹਨਾਂ ਨੂੰ ਇਹ ਕਿਹਾ ਵੀ ਯਾਰ ਨਹੀਂ, ਇਹ ਨਹੀਂ ਹੋ ਸਕਦਾ।
ਹਾਂਜੀ
ਹੁਣ ਆਬਵੀਅਸਲੀ ਅਗਲੇ ਦਾ ਉਹ ਰੁਜ਼ਗਾਰ ਹੈ, ਸੋ ਉਹ ਮੁਖਾਲਫਤ ਹੋਣੀ।
ਹਾਂ
ਪਰ ਉਹ ਤੋਂ ਬਾਅਦ ਫਿਰ ਪਿੰਡ ਦੇ ਵਿੱਚ ਮਤਲਬ ਮੈਨੂੰ ਕਿਸੇ ਨੇ ਡਾਇਰੈਕਟਲੀ ਤਾਂ ਨਹੀਂ ਕਿਹਾ, ਪਰ ਜਿਹੜੇ ਸਾਡੇ ਤਾਇਆ ਜੀ ਹੋਣੀ ਦੱਸਦੇ ਨੇ ਵੀ ਲੋਕਾਂ ਨੂੰ ਲੱਗਦਾ ਵੀ ਵੀ ਯਾਰ ਸ਼ਾਇਦ ਇਹਨਾਂ ਨੂੰ ਪੈਸੇ ਦਾ ਹੰਕਾਰ ਹੋ ਗਿਆ।
ਹਾਂ
ਹੁਣ ਉਹਦੇ ਜੋ ਪੈਸੇ ਵਿੱਚ ਤਾਂ ਦੇਖੋ ਜੀ ਗੁਜ਼ਾਰਾ ਚੱਲਦਾ, ਤੁਸੀਂ ਵੀ ਹੁਣ Canada ਦੇ ਵਿੱਚ ਰਹਿੰਦੇ ਹੋ, ਵੀ ਕਿਤੇ ਨਾ ਜਾ ਕੇ ਕਿਤੇ ਜਾ ਕੇ ਤਾਂ ਸਬਰ ਕਰਨਾ ਹੀ ਪੈਣਾ ਹੈ।
ਹਾਂਜੀ ਹਾਂਜੀ ਕਰਨੇ ਪੈਂਦਾ। ਆਪਾਂ ਇਹਦੇ ਬਾਰੇ ਹੋਰ ਗੱਲ ਬਾਤਾਂ ਕਰਦੇ ਹਾਂ। ਸੋ ਪਹਿਲਾਂ ਆਪਾਂ ਤੁਹਾਡੇ ਜਿਹੜਾ Canada ਵਾਲਾ ਜੰਗਲ ਹੈ ਤੁਹਾਡੇ ਪਿੰਡ ਦੇ ਨਾਲ ਹੈ, ਇਹਦੀ ਵੀ ਨਾਲ ਨਾਲ ਸੈਰ ਕਰਦੇ ਹਾਂ।
ਜੀ
ਸੋ ਇਹ Canada 'ਚ ਇੱਕ ਪਿੰਡ 'ਚ ਰਹਿੰਦੇ ਆ ਜੀ, ਤੇ ਇਹ ਨਾਲ ਦਰਿਆ ਹੈ ਵਿਨੀਪੈਗ ਦੇ ਕੋਲੇ, ਤੇ ਇਹ ਸਾਨੂੰ ਕਹਿੰਦੇ ਵੀ ਨਾਲ ਅਸੀਂ ਤੁਹਾਨੂੰ ਆਪਦਾ ਜੰਗਲ ਪਿੰਡ Canada ਵਾਲਾ ਵੀ ਦਿਖਾਉਣੇ ਆ ਤੇ ਤੁਹਾਨੂੰ ਦਿਖਾਵਾਂਗੇ ਅਸੀਂ ਪਿੰਡ ਵਾਲਾ ਵੀ, ਇਹਨਾਂ ਤੋਂ ਸ਼ਾਟ ਲਵਾਂਗੇ ਬਾਅਦ 'ਚ। ਸੋ ਆਪਾਂ ਨਾਲ ਨਾਲ ਪਹਿਲਾਂ ਇਹਦੇ ਵੀ ਗੇੜਾ ਲਾਉਣੇ ਆ।
ਜੀ
ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਰੋਪੜ ਦੇ ਪਿੰਡ ਚੁਪਕੀ ਵਿਖੇ ਤੇ ਮੈਂ ਧੰਨਵਾਦ ਕਰਦਾ ਹਾਂ ਸਰਦਾਰ ਪਰਮਜੀਤ ਸਿੰਘ ਗਾਜੀ, ਸਾਡੇ ਬੜੇ ਹੀ ਚਿੰਤਕ ਵੀਰ ਨੇ ਉਹ ਇਹਨਾਂ ਕੰਮਾਂ ਦੇ ਵਾਤਾਵਰਣ ਦੇ, ਤੇ ਉਹ ਖਡੂਰ ਸਾਹਿਬ ਅਕਸਰ ਹੀ ਆਉਂਦੇ ਜਾਂਦੇ ਰਹਿੰਦੇ ਨੇ ਤੇ ਉਹਨਾਂ ਨੇ ਸਾਨੂੰ ਇਸ ਐਨ ਆਰ ਆਈ ਪਰਿਵਾਰ ਦੇ ਨਾਲ ਮਿਲਾਇਆ। ਤੇ ਅੱਜ ਇਸ ਚੁਪਕੀ ਪਿੰਡ ਦੇ ਵਿੱਚ ਇੱਕ ਸੌ ਚੁਰਾਸੀਵਾਂ ਗੁਰੂ ਨਾਨਕ ਯਾਦਗਾਰੀ ਜੰਗਲ ਜਿਹੜਾ ਲੱਗ ਰਿਹਾ, ਕਿਉਂਕਿ ਹੁਣ ਤੱਕ ਇੱਕ ਸੌ ਤਿਰਾਸੀ ਲੱਗ ਚੁੱਕੇ ਨੇ।
ਸੋ ਬਾਲਾ ਜੀ, ਹੁਣ ਤੁਸੀਂ ਚਲੋ ਆਪਣੀ ਜ਼ਮੀਨ ਝਿੜੀ ਲਈ ਦੇਤੀ ਹੈ ਨਾ, ਪਰ ਤੁਸੀਂ ਕੀ ਸਮਝਦੇ ਹੋ ਇਹ ਝਿੜੀ ਕਰਕੇ ਕੀ ਬੈਨੀਫਿਟ ਹੋਣਾ ਹੈ ਜਾਂ ਕਿਉਂ ਜੰਗਲ ਚਾਹੀਦੇ ਪੰਜਾਬ 'ਚ? ਆਪਾਂ ਇਹ ਤਾਂ ਖੈਰ ਸੁਣਦੇ ਆ ਵੀ ਜੰਗਲ ਘੱਟ ਹੈ, ਹੋਰ ਹੋਣੇ ਚਾਹੀਦੇ ਆ, ਪਰ ਤੁਹਾਨੂੰ ਵੀ ਤੁਸੀਂ ਐਡਾ ਵੱਡਾ ਫੈਸਲਾ ਲਿਆ, ਤੁਹਾਨੂੰ ਵੀ ਪਹਿਲਾਂ ਤੁਸੀਂ ਸੋਚ ਵਿਚਾਰ ਕੀਤੀ ਹੋਣੀ ਯਾਰ ਵੀ ਇਹਦੀ ਇੰਪੋਰਟੈਂਸ ਕੀ ਹੈ, ਲੋੜ ਕੀ ਹੈ ਇਹਦੀ।
ਜੀ ਜੀ ਆ ਸੋ ਡਾਕਟਰ ਸਾਹਿਬ, ਜਿਹੜੀ ਇਹ 'ਚ ਮੇਨ ਗੱਲ ਹੈਗੀ ਹੈ ਵੀ ਹੁਣ ਆਪਾਂ ਪੰਜਾਬ ਜਾਂਦੇ ਆ, ਲਗਭਗ ਹਰ ਦੂਜੇ ਸਾਲ ਜਾਂਦੇ ਆ।
ਹੂੰ ਹੂੰ
ਗਰਮੀ 'ਚ ਤੁਸੀਂ ਜਾਂਦੇ ਹੋ, ਕਿੰਨੀ ਗਰਮੀ ਹੈ, ਸੜਕਾਂ ਦੇ ਕੰਢੇ ਪਹਿਲਾਂ ਰੁੱਖ ਹੁੰਦੇ ਸੀਗੇ, ਹੁਣ ਉਹ ਜਦੋਂ ਹਾਈਵੇ ਬਣੇ ਆ ਸਪੈਸ਼ਲੀ ਚੰਡੀਗੜ੍ਹ ਦੇ ਲਾਗੇ ਹੋਣ ਕਰਕੇ ਏਡੇ ਏਡੇ ਹਾਈਵੇ, ਕਿਤੇ ਕੋਈ ਦਰਖਤ ਦਿਖਦਾ ਨਹੀਂਗਾ।
ਹਾਂ ਹੂੰ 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 ਹੂੰ
ਅੱਧੇ ਆਪਾਂ ਨੂੰ ਜਿਹੜੇ ਸਾਡੇ ਚਿੜੀਆਂ ਪੰਛੀ ਦਿਸਣੇ ਹਟ ਗਏ, ਜ ਏਸੀ ਇੱਕ ਦੋ ਦੋ ਲੱਗੇ ਆ ਜੀ, ਠੀਕ ਹੈ ਨਾ।
ਹਾਂ, ਹਰ ਇੱਕ ਘਰੇ ਏਸੀ ਲੱਗਿਆ ਹੁਣ। ਹਾਂ ਹਾਂ
ਕੰਕਰੀਟ ਦਾ ਜੰਗਲ ਬਣ ਚੁੱਕਿਆ ਜੀ ਜਿਹੜਾ ਜਿਹੜਾ ਸਪੈਸ਼ਲੀ ਜਿਹੜਾ ਸਾਡੇ ਵਾਲਾ ਖਿੱਤਾ, ਉਹਦੇ ਦੇਖੋ ਲੋਕੀ ਕਿਸੇ ਨਾਲ ਵੀ ਤੁਸੀਂ ਗੱਲ ਕਰ ਲਓ, ਹਰ ਬੰਦਾ ਕਹਿੰਦਾ ਵੀ ਯਾਰ ਗਰਮੀ ਬਹੁਤ ਹੋ ਗਈ, ਸਿਆਲਾਂ ਦੇ ਵਿੱਚ ਕਹਿੰਦੇ ਵੀ ਯਾਰ ਸਿਆਲ ਬਹੁਤ ਹੋ ਗਿਆ, ਕਿਤੇ ਬੈਠਣ ਲਈ ਥਾਂ ਹੈ ਨਹੀਂ ਗੀ, ਚਿੜੀਆਂ ਮਿਲ ਨਹੀਂ ਰਹੇ, ਹਨਾ।
ਹਾਂਜੀ। ਹੂੰ ਹੂੰ
ਸੋ ਇੱਕ ਤਾਂ ਜਿਹੜੀ ਤੁਸੀਂ ਬਿਲਕੁਲ ਆਪਣੇ ਪਿੰਡ ਤੇ ਹਟਾ ਰਹੇ ਹੋ
ਹੂੰ ਇਹ ਤਾਂ ਸਾਰਿਆਂ ਨੂੰ ਪਤਾ ਹੀ ਹੈ, ਜੇ ਹੁਣ ਜੇ ਸਾਡਾ ਏਸੀ ਬਿਨਾਂ ਨਹੀਂ ਸਰਦਾ ਮਤਲਬ ਕੋਈ ਨਾ ਕੁਛ ਤਾਂ ਬਦਲਿਆ ਨਾ।
ਸਾਰਿਆਂ ਨੂੰ ਸਾਰਿਆਂ ਨੂੰ ਜੀ ਜੀ ਜੀ। ਹੁਣ ਤੁਸੀਂ ਜਿਹੜੀ ਆਪਣੀ ਪਿੰਡ ਝਿੜੀ ਉਹ ਲਾਈ ਹੈ, ਜੇ ਤੁਸੀਂ ਗਰਮੀਆਂ 'ਚ ਉੱਥੇ ਜਾ ਕੇ ਬਹਿ ਜਾਓ ਜੀ, ਮਤਲਬ ਮੈਨੂੰ ਮਹਾਰਾਜ ਨੇ ਇਹ ਵੀ ਗੱਲ ਦੱਸੀ, ਕਹਿੰਦੇ ਵੀ ਸਿਰਫ ਕਿੰਨੀ ਥੋੜੀ ਜਿਹੀ ਹੈ ਚਿੜੀ ਉਹ, ਉਹਦੇ ਨਾਲ ਹੀ ਕਹਿੰਦੇ ਵੀ ਤੁਹਾਡੇ ਪਿੰਡ ਦਾ ਅੱਧੇ ਤੋਂ ਇੱਕ ਡਿਗਰੀ ਸੈਲਸੀਅਸ ਦਾ ਆਲੇ ਦੁਆਲੇ ਨਾਲੋਂ ਫਰਕ ਪੈ ਜਾਣਾ।
ਹਾਂਜੀ ਹਾਂਜੀ। ਹੂੰ ਮੈਂ ਤੁਹਾਡੀ ਗੱਲ ਵਿੱਚ ਹੀ ਕੱਟ ਲੱਗਿਆ। ਮੈਂ ਨਾ ਕੱਲ ਪਰਸੋਂ ਇੱਕ ਵੀਡੀਓ ਦੇਖ ਰਿਹਾ, ਦਿੱਲੀ ਦੇ ਵਿੱਚ ਇੱਕ ਬਜ਼ੁਰਗ, ਸ਼ਾਇਦ ਤੁਸੀਂ ਵੀ ਦੇਖਿਆ ਹੋਵੇ, ਆਪਣੇ ਸਿੱਖ ਬਜ਼ੁਰਗ ਹੈ, ਵੱਡੀ ਉਮਰ ਦੇ ਨੇ, ਉਹਨਾਂ ਨੇ ਕਹਿੰਦੇ ਵੀ ਅਸੀਂ ਆਪਦੇ ਘਰ ਦੇ ਵਿੱਚ ਨਾ ਕਈ ਹਜ਼ਾਰ ਬੂਟੇ ਲਾਏ ਆ ਤੇ ਸਾਡਾ ਘਰ ਦਾ ਮਾਈਕਰੋ ਕਲਾਈਮੇਟ ਹੀ ਚੇਂਜ ਹੋ ਗਿਆ, ਤੇ ਉਹਦੇ ਕਰਕੇ ਸਾਡੇ ਘਰੇ ਥੋੜੀ ਜਿਹੀ ਹੁਣ ਜਿਹੜੀ ਗਰਮੀ ਘੱਟ ਹੁੰਦੀ ਹੈ।
ਜੀ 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 ਜੀ।
ਤੁਹਾਡਾ ਤਾਂ ਹੈ ਹੀ ਵੱਡਾ ਉਦਮ ਹੈ।
ਸੋ ਇੱਕ ਤਾਂ ਜਿਹੜਾ ਡਾਇਰੈਕਟ ਹੀ ਹੈ ਵੀ ਜਿਹੜਾ ਆਪਣੇ ਪਿੰਡ ਦੇ ਅਸੀਂ ਆਪਣੇ ਪਿੰਡੇ ਤੇ ਜਿਹੜਾ ਹੰਢਾ ਰਹੇ ਹਾਂ ਵੀ ਯਾਰ ਕੋਈ ਵਾਤਾਵਰਣ ਨੂੰ ਕੁਝ ਫਾਇਦਾ ਹੋਊਗਾ, ਹਨਾ, ਜੇ ਗਰਮੀਆਂ 'ਚ ਜਾਵਾਂਗੇ ਜਾ ਕੇ ਏਸੀ 'ਚ ਨਹੀਂ ਬੈਠਣਾ ਪਊ, ਕਿਤੇ ਸੌਖੇ ਥਾਂ ਬਹਿ ਜਾਂਗੇ, ਹਨਾ।
ਹੂੰ ਹੂੰ ਹਾਂਜੀ।
ਜਿਹੜੀ ਦੂਜੀ ਗੱਲ ਹੈਗੀ ਹੈ ਜੀ, ਦੇਖੋ ਸਾਨੂੰ ਗੁਰੂ ਨਾਨਕ ਪਾਤਸ਼ਾਹ ਨੇ ਜਪਜੀ ਸਾਹਿਬ ਦੇ ਵਿੱਚ ਪਹਿਲਾਂ ਹੀ ਕਹਤਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਹਾਂਜੀ ਹਾਂਜੀ।
ਹੁਣ ਜੇ ਅਸੀਂ ਧਰਤੀ ਨੂੰ ਆਪਣੀ ਮਾਤਾ ਮੰਨਦੇ ਹਾਂ, ਜੇ ਪਾਣੀ ਨੂੰ ਪਿਤਾ ਮੰਨਦੇ ਹਾਂ ਤੇ ਪਵਨ ਨੂੰ ਅਸੀਂ ਗੁਰੂ ਮੰਨਦੇ ਹਾਂ, ਤਾਂ ਉਹਦੀ ਸਾਂਭ ਸੰਭਾਲ ਦੀ ਜਿਹੜੀ ਬੇਸਿਕ ਜ਼ਿੰਮੇਵਾਰੀ ਹੈ ਉਹ ਸਾਡੀ ਬਣਦੀ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਜਿਹੜਾ ਹਰ ਇੱਕ ਸਿੱਖ ਹੈ ਉਹ ਜਦੋਂ ਨਿਤਨੇਮ ਕਰਦਾ ਉਹ ਗੱਲ ਦਾ ਦੁਹਰਾਅ ਹੁੰਦਾ ਹੈ।
ਹਾਂ, ਉਹ ਦੁਹਰਾ ਤਾਂ ਕਰਦਾ, ਪਰ ਅਸਲ ਜੀਵਨ ਦੇ ਵਿੱਚ ਉਹਨੂੰ ਅਪਣਾਉਣਾ ਹੈ, ਇਹ ਅਗਲਾ ਸਟੈਪ ਹੈ ਜਿਹੜਾ ਕਿ ਤੁਸੀਂ ਕੀਤਾ ਹੈ।
ਜੀ
ਸੋ ਜਿਵੇਂ ਆਪਾਂ ਕਹਿੰਦੇ ਆ ਕਿ ਸਾਡੀ ਜਿਹੜੀ ਜ਼ਿੰਮੇਵਾਰੀ ਹੈ ਉਹ ਇਕੱਲੀ ਸੁਣਨ ਤੱਕ ਨਹੀਂ ਹੈਗੀ, ਉਹਨੂੰ ਅਗਾਂਹ ਅਪਣਾਉਣ ਤੱਕ ਵੀ ਹੈ, ਜਿੰਨਾ ਕਿ ਕਿਸੇ ਦੀ ਸਮਰੱਥਾ ਹੈ।
ਜੀ
ਜਿਵੇਂ ਇਹਨਾਂ ਨੇ ਪਹਿਲਾਂ ਕਿਹਾ ਕਿ ਜਿੱਥੇ ਜਿਹੜਾ ਮੁਲਾਜ਼ਮ ਤੇ ਤੁਸੀਂ ਐਨ ਆਰ I ਵਰਗ ਦੋ ਕਹੇ ਆ ਨਾ, ਉਹ ਦੋ ਵਰਗ ਨੇ ਜਿਹੜੇ ਕੰਟਰੀਬਿਊਟ ਕਰ ਸਕਦੇ ਆ, ਤੇ ਇਹ ਮੁਹਿੰਮ ਉਸੇ ਤਹਿਤ ਚੱਲ ਰਹੀ ਹੈ ਨਾ।
ਜੀ ਜੀ ਜੀ।
ਹਾਂਜੀ
ਸੋ ਇਹਦੇ ਚ ਨਾ ਮੈਂ ਜਿਹੜਾ ਉਹ ਖੇਤੀ ਤੇ ਵਾਤਾਵਰਣ ਮੁਹਿੰਮ ਹੈ ਜੀ, ਉਹ ਚ ਪਰਮਜੀਤ ਸਿੰਘ ਗਾਜ਼ੀ ਹੋਣੀ ਆ ਜਿਨ੍ਹਾਂ ਦੇ ਮੈਂ ਸੰਬੰਧ ਚ ਆਇਆ, ਉਹਨਾਂ ਨੇ ਲਹਿਰ ਹੀ ਇਹ ਚਲਾਈ ਸੀ।
ਹਾਂਜੀ। ਹੂੰ ਹੂੰ
ਉਹ ਕਹਿੰਦੇ ਵੀ ਯਾਰ ਅਸੀਂ ਜਿਹੜੀ ਜਿਹਦਾ ਰਹਿਣ ਸਹਿਣ ਖੇਤੀਬਾੜੀ ਤੇ ਡਿਪੈਂਡ ਕਰਦਾ, ਉਹ ਤੋਂ ਅਸੀਂ ਐਕਸਪੈਕਟੇਸ਼ਨ ਨਹੀਂ ਕਰ ਸਕਦੇ।
ਹੂੰ ਹੂੰ ਹਾਂ, ਉਹਨੇ ਤਾਂ ਪਹਿਲਾਂ ਢਿੱਡ ਭਰਨਾ ਹੁੰਦਾ।
ਉਹਨੇ ਪਹਿਲਾਂ ਢਿੱਡ ਭਰਨਾ ਤੇ ਕੋਈ ਜੇ ਆਪਾਂ ਕਹੀਏ ਵੀ ਕੋਈ ਖੇਤੀਬਾੜੀ ਜਿਹੜੀ ਟ੍ਰੈਡੀਸ਼ਨਲ ਖੇਤੀਬਾੜੀ ਹੈ, ਜਿਹੜੇ ਸੀਮਤ ਸਾਧਨਾਂ ਨਾਲ, ਸੀਮਤ ਨੌਲੇਜ ਨਾਲ ਕੋਈ ਬਹੁਤਾ ਲਾਹੇਵੰਦ ਤਾਂ ਸੌਦਾ ਹੈ ਨਹੀਂਗਾ, ਉਹਦੇ ਨਾਲ ਤਾਂ ਰੁਜ਼ਗਾਰ ਹੀ ਹੁੰਦਾ।
ਹੂੰ ਹੂੰ ਨਹੀਂ ਹੈਗਾ। ਹਾਂਜੀ।
ਪਰ ਉਹ ਕਹਿੰਦੇ ਵੀ ਜਿਨ੍ਹਾਂ ਦੇ ਘਰ 'ਚ ਕੋਈ ਸਰਕਾਰੀ ਮੁਲਾਜ਼ਮ ਹੈ ਜਾਂ ਜਿਹੜੇ ਆਪ ਬਾਹਰ ਆ ਗਏ, ਉਹਨਾਂ ਦੀ ਡਿਪੈਂਡੈਂਸ ਖੇਤੀ ਦੇ ਉੱਤੇ ਨਹੀਂ ਰਹੀ, ਉਹ ਇਹ ਵਾਲਾ ਉੱਦਮ ਲੈ ਸਕਦੇ ਆ।
ਹੂੰ ਹੂੰ ਹਾਂਜੀ ਹਾਂਜੀ ਹਾਂਜੀ
ਸੋ ਇਹ ਤਾਂ ਫਿਰ ਸਾਡੇ ਲਈ ਤਾਂ ਉਹ ਗੱਲ ਹੈ ਵੀ ਨਾਲੇ ਪੁੰਨ ਨਾਲੇ ਫਲੀਆਂ।
ਹਾਂਜੀ
ਆਪਾਂ ਦਸਵੰਧ ਕੱਢਦੇ ਹਾਂ ਜੀ।
ਹਾਂਜੀ। ਇਹ ਵੀ ਦਸਵੰਧ ਹੀ ਹੋ ਗਿਆ।
ਹਾਂ ਜੀ, ਆਪਣੀ ਧਰਤੀ ਦਾ ਦਸਵਾਂ ਹਿੱਸਾ ਜੰਗਲ ਲਵਾ ਦਿਓ ਜੀ।
ਹਾਂਜੀ ਹਾਂਜੀ।
ਨਾਲੇ ਉੱਥੇ ਤੁਸੀਂ ਦੇਖੋ ਵੀ ਦੱਸਦੇ ਆ, ਹੁਣ ਮੈਂ ਤਾਂ ਹਜੇ ਜਾ ਕੇ ਉਵੇਂ ਦੇਖ ਨਹੀਂ ਸਕਿਆ, ਪਰ ਜਿਹੜੇ ਬਾਬਾ ਸੇਵਕ ਸਿੰਘ ਹੋਣੀ ਜਾਂ ਪਰਮਜੀਤ ਸਿੰਘ ਹੋਣੀ ਦੱਸਦੇ ਆ, ਕਹਿੰਦੇ ਵੀ ਯਾਰ ਜਿੱਥੇ ਜਿੱਥੇ ਜੰਗਲ ਲੱਗੇ ਆ, ਜਿਹੜੇ ਪੰਛੀ ਆ ਉਹ ਮੁੜੇ ਆਉਂਦੇ ਆ ਜੀ, ਉਹਨਾਂ ਨੂੰ ਰਹਿਣ ਨੂੰ ਥਾਂ ਮਿਲਦਾ, ਉਹਨਾਂ ਨੂੰ ਸਾਹ ਮਿਲਦਾ।
ਹੂੰ ਹੂੰ
ਫਿਰ ਉਹ ਤੋਂ ਬਾਅਦ ਇੱਕ ਚੀਜ਼ ਹੋਰ ਕਹਿੰਦੇ ਆ ਵੀ ਤੁਸੀਂ ਨਾ ਜਿੱਥੇ ਵੀ ਜੰਗਲ ਲਾਉਣਾ ਉਹਦੇ 'ਚ ਇੱਕ ਛੋਟਾ ਜਿਹਾ ਟੋਆ ਪੱਟ ਦਿਓ, ਉਹ 'ਚ ਪਾਣੀ ਖੜਾ ਰੱਖੋ।
ਹਾਂ ਹਾਂ।
ਇੱਕ ਤਾਂ ਜੰਗਲ ਨੂੰ ਉੱਤੋਂ ਪਾਣੀ ਮਿਲਦਾ ਤੇ ਪੰਛੀਆਂ ਨੂੰ ਪੀਣ ਲਈ ਪਾਣੀ ਮਿਲਦਾ ਉੱਥੇ, ਹਨਾ।
ਹੂੰ ਹਾਂਜੀ ਹਾਂਜੀ।
ਸੋ ਗੱਲ ਕੀ ਹੈ ਵੀ ਜਿਹੜੀ ਕੁਦਰਤ ਹੈ, ਜਦੋਂ ਸਾਰੀ ਕੁਦਰਤ ਵੱਧਦੀ ਹੈ। ਆਪਾਂ ਮੈਂ ਸ਼ਲੋਕ ਤੇ ਚਲਿਆ ਗਿਆ ਜਪਜੀ ਸਾਹਿਬ ਦੇ ਮੂਲ ਮੰਤਰ ਤੇ, ਇੱਕ ਓੰਕਾਰ, ਸਾਰਾ ਕੁਝ ਇੱਕ ਹੈ ਤੇ ਅਸੀਂ ਉਹਦੇ ਨਾਲ ਜੁੜੇ ਹੋਏ ਹਾਂ।
ਹੂੰ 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 ਹਾਂਜੀ।
ਹੁਣ ਜੇ ਅਸੀਂ ਕਹਾਂਗੇ ਵੀ ਅਸੀਂ ਧਰਤੀ ਸਾਰੀ ਤਬਾਹ ਕਰਕੇ ਅਸੀਂ ਆਪਣਾ ਕੁਝ ਸਵਾਰ ਲਾਂਗੇ, ਜੇ ਅਸੀਂ ਪੰਛੀ ਤਬਾਹ ਕਰਕੇ, ਉਹ ਹੋਣਾ ਨਹੀਂ ਜੀ।
ਉਹ ਨਹੀਂ ਉਹ ਨਹੀਂ ਹੋਣਾ। ਗੁਰੂ ਸਾਹਿਬ ਸਰਬੱਤ ਦਾ ਭਲਾ ਕਹਿੰਦੇ ਆ। ਸਰਬੱਤ ਬਹੁਤ ਵੱਡਾ ਸ਼ਬਦ ਹੈ।
ਜੀ
ਸਰਬੱਤ ਦੇ ਵਿੱਚ ਇਕੱਲੇ ਮਨੁੱਖ ਮਨੁੱਖ ਨਹੀਂ, ਦੁਨੀਆ ਦੇ ਜੀਵ ਜੰਤ ਸਭ, ਜਿਹੜੀ ਬਨਸਪਤੀ, ਕੁਦਰਤ ਸਭ ਆਉਂਦੀ ਹੈ।
ਸਾਰੀ ਆਉਂਦੀ ਹੈ ਜੀ।
ਜਦੋਂ ਗੁਰੂ ਸਾਹਿਬ ਕਹਿੰਦੇ ਆ ਕਿ ਅਸੀਂ ਭਲੇ ਦੀ ਗੱਲ ਕਰਨੀ, ਅਸੀਂ ਸਾਰਿਆਂ ਬਾਰੇ ਸੋਚਣਾ ਹੈ।
ਜੀ ਜੀ
ਅਸੀਂ ਭੁੱਲ ਗਏ ਹਾਂ। ਭਾਵੇਂ ਚਲੋ ਉਹ ਪਦਾਰਥਵਾਦੀ ਯੁੱਗ ਦੀ ਦੌੜ ਹੈ, ਸਾਡੀ ਉਹ ਆਰਥਿਕਤਾ ਦੀ ਦੌੜ ਹੈ, ਢਿੱਡ ਭਰਨ ਦੀ ਦੌੜ ਹੈ, ਪਰ ਉਹਦੇ 'ਚ ਜਿਹੜਾ ਜ਼ਿਮੀਂਦਾਰ ਆ, ਜਿਹੜਾ ਜਿਹੜਾ ਖੇਤੀ ਵਾਲੇ ਬੰਦੇ ਆ, ਉਹ ਸਦਾ ਕੁਦਰਤ ਨੂੰ ਸਾਂਭਣ ਵਾਲੇ ਮੰਨੇ ਜਾਂਦੇ ਰਹੇ ਆ, ਪਰ ਅਸੀਂ ਕਿਤੇ ਨਾ ਕਿਤੇ ਉਹ ਤੋਂ ਵਿਸਰੇ ਹਾਂ।
ਜੀ ਜੀ।
ਸੋ ਬਾਲਾ ਜੀ, ਇਹ ਦੱਸੋ ਕਿ ਜਦੋਂ ਬਾਬਾ ਸੇਵਾ ਸਿੰਘ ਹੋਰਾਂ ਨੇ ਇਹ ਪ੍ਰੋਜੈਕਟ, ਤੁਸੀਂ ਉਹਨਾਂ ਨਾਲ ਜੁੜੇ ਹੋ ਨਾ, ਤੇ ਉਹਨਾਂ ਨੇ ਦਰਖਤ ਲਵਾਏ ਆ, ਤੇ ਪਰ ਤੁਸੀਂ ਕੁਝ ਤੁਹਾਡੇ ਤੋਂ ਵੀ ਉਹਨਾਂ ਨੇ ਤਵੱਕੋ ਕੀਤੀ ਹੈ ਵੀ ਤੁਸੀਂ ਆਹ ਚੀਜ਼ਾਂ ਤੁਸੀਂ ਕਰਨੀਆਂ, ਸਾਂਭ ਸੰਭਾਲ ਕਿਹਨੇ ਕਰਨੀ ਆ, ਉਹ ਸਾਰੀ ਗੱਲ ਦੱਸੋ ਕਿਵੇਂ ਹੈ।
ਸੋ ਇਹ ਜਿਹੜੀ ਉਹਨਾਂ ਦੀ ਇੱਕੋ ਗੱਲ, ਉਹ ਕਹਿੰਦੇ ਵੀ ਯਾਰ ਸਾਨੂੰ ਜ਼ਮੀਨ ਵਾਹ ਕੇ ਦੇ ਦਿਓ, ਤੇ ਇੰਨੀ ਕੋ ਕਮਿਟਮੈਂਟ ਤੁਹਾਤੋਂ ਐਕਸਪੈਕਟ ਕਰਦੇ ਵੀ ਯਾਰ ਪਹਿਲਾ ਸਾਲ ਤੁਸੀਂ ਝਾੜੀ ਜਿਹੜੀ ਥੱਲੇ ਬੂਟੀ ਹੋਣੀ ਹੈ, ਕੋਈ ਕੱਖ ਹੋ ਗਏ ਉਹ ਕੋਈ ਪੱਟ ਦੇਵੇ।
ਹੂੰ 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 ਕੋਈ ਕੱਖ ਹੋ ਗਏ ਜਿਹੜੇ, ਠੀਕ ਹੈ,
ਸੋ ਪਹਿਲੇ ਸਾਲ ਤਾਂ ਜੇ ਤੁਸੀਂ ਜਿਹੜੀ ਝਿੜੀ ਦੇ ਵਿੱਚ ਨਹੀਂ ਲੱਗਦਾ, ਜੇ ਤੁਸੀਂ ਖੋਲ ਕੇ ਲਾਉਣੇ ਉਹਦੇ ਵਿੱਚ ਚਲੋ ਹੋਰ ਫਸਲਾਂ ਵੀ ਲੱਗ ਜਾਂਦੀਆਂ, ਝਿੜੀ ਕਿਉਂਕਿ ਇੰਨੀ ਸੰਘਣੀ ਹੁੰਦੀ ਆ ਉਹਦੇ 'ਚ ਕੋਈ ਹੋਰ ਫਸਲ ਨਹੀਂ ਲੱਗਦੀ।
ਹਾਂਜੀ,
ਸੋ ਤੁਹਾਨੂੰ ਕੱਖ ਬੂਟੀ ਦਾ ਜਿਹੜਾ ਖਿਆਲ ਰੱਖਣਾ ਪੈਂਦਾ, ਉਹ ਇੱਕ ਸਾਲ ਦੀ ਕਮਿਟਮੈਂਟ ਮੰਗਦੇ ਆ।
ਹੂੰ ਹੂੰ
ਫਿਰ ਉਹ ਤੋਂ ਬਾਅਦ ਜਿਹੜੀ ਕੁਦਰਤ ਹੈ, ਕਿਉਂਕਿ ਇੱਕ ਤਾਂ ਆਪਣੇ ਰਵਾਇਤੀ ਰੁੱਖ ਨੇ, ਇੱਕ ਫਿਰ ਜਿਹੜੀ ਕੁਦਰਤ ਆ ਉਹ ਆਪਣੇ ਆਪ ਇੱਕ ਦੂਜੇ ਨੂੰ ਸਾਂਭ ਲੈਂਦੀ ਹੈ।
ਹਾਂਜੀ, ਹਾਂ,
ਸੋ ਇਹ ਜਿਹੜੇ ਬਾਕੀ ਟ੍ਰੈਡੀਸ਼ਨਲ ਦਰਖਤਾਂ ਵਾਂਗੂ ਇਹਨਾਂ ਦੀ ਇੱਕ ਸਾਲ ਤੋਂ ਬਾਅਦ ਕੋਈ ਸਾਂਭ ਸੰਭਾਲ ਨਹੀਂ ਕਰਨੀ ਪੈਂਦੀ।
ਲੋੜ ਹੀ ਨਹੀਂ ਪੈਂਦੀ।
ਹਾਂਜੀ, ਹੁਣ ਸੋ ਆਪਾਂ ਨੂੰ ਆਪਾਂ ਦੋ ਹਜ਼ਾਰ ਤੇਈ ਦੇ ਵਿੱਚ ਇਹ ਲੱਗਿਆ ਜੀ ਜੰਗਲ, ਤੇ ਲਗਭਗ ਦਸ ਫੁੱਟ ਤੋਂ ਉੱਤੇ ਚਲੇ ਗਏ ਆ ਦਰਖਤ।
ਹੂੰ ਹੂੰ
ਸੋ ਉਹਦੇ ਵਿੱਚੋਂ <clears throat> ਬਹੁਤ ਥੋੜੇ ਵੀ ਆਪਣੇ ਲਾ ਲਓ ਤੁਸੀਂ ਸਾਢੇ ਪੰਜ ਸੌ ਦਰਖਤ ਸੀਗਾ, ਕੀ ਕਹਿੰਦੇ ਵੀ ਪੰਜ ਕੇ ਸੱਤ ਦਰਖਤ ਹੈ ਜਿਹੜੇ ਨਹੀਂ ਬਚੇ, ਬਾਕੀ ਸਾਰੇ ਬਚ ਗਏ।
ਹੂੰ ਹੂੰ ਬਾਕੀ ਸਾਰੇ ਸਰਵਾਈਵ ਕਰ ਰਹੇ ਆ।
ਕਿਉਂਕਿ ਕੁਦਰਤ ਨੇ ਇੱਕ ਬਣਾਇਆ ਨਾ, ਉਹ ਆਪੇ ਹੀ ਜਿਹੜੀ ਕਿਸੇ ਇੱਕ ਦਰਖਤ ਨੂੰ ਕੋਈ ਚੀਜ਼ ਘਟਦੀ ਆ ਉਹ ਦੂਜਾ ਦਰਖਤ ਪੂਰੀ ਕਰ ਦਿੰਦਾ।
ਬਾਇਓਡਾਇਵਰਸਿਟੀ ਜਿਹੜੀ ਹੈ।
ਸੋ ਜਿਹੜੀ ਤੁਸੀਂ ਸਿਰਫ ਪਹਿਲਾ ਸਾਲ, ਤੇ ਜਿਹੜੀ ਦੂਜੀ ਗੱਲ ਇਹਦੇ 'ਚ ਸਭ ਤੋਂ ਵਧੀਆ ਗੱਲ ਹੈ ਜਿਹੜੀ ਮੇਰੇ ਖਿਆਲ ਨਾਲ ਸਾਰਿਆਂ ਨੂੰ ਪਤਾ ਹੋਣੀ ਚਾਹੀਦੀ ਹੈ ਵੀ ਜੇ ਤੁਸੀਂ ਇਸ ਮੁਹਿੰਮ ਦੇ ਤਹਿਤ ਜਿਹੜਾ ਸਾਢੇ ਪੰਜ ਸੌ ਜੰਗਲ ਲਾਉਣ ਵਾਲੇ ਮੁਹਿੰਮ ਦੇ ਤਹਿਤ ਲਾਉਂਦੇ ਹੋ, ਵੀ ਇਹਦਾ ਤੁਹਾਡਾ ਕੋਈ ਖਰਚਾ ਹੈ ਨਹੀਂਗਾ।
ਹੂੰ ਹੂੰ ਹੂੰ
ਸੋ ਜਿਹੜਾ ਸਾਰਾ ਜਿਹੜੀ ਬਾਬਾ ਸੇਵਾ ਸਿੰਘ ਖਡੂਰ ਸਾਹਿਬ ਵਾਲੇ ਉਹ ਆਪਣੀ ਨਰਸਰੀ ਹੈਗੀ ਹੈ, ਉਹ ਆਪ ਲੈ ਕੇ ਆਉਂਦੇ ਜੀ ਉਹ ਸਾਰੇ।
ਅੱਛਾ, ਉਹ ਜਿਹੜੇ ਦਰਖਤ ਆਪ ਲੈ ਕੇ ਆਉਂਦੇ ਆ।
ਉਹਨਾਂ ਦੇ ਉੱਥੇ ਖਡੂਰ ਸਾਹਿਬ ਉਹਨਾਂ ਨੇ ਪੂਰੀ ਬਹੁਤ ਵੱਡੀ ਕਈ ਕਿੱਲਿਆਂ ਦੇ ਵਿੱਚ ਉਹਨਾਂ ਦੀ ਨਰਸਰੀ ਹੈ, ਉਹ ਟਰੱਕ ਭਰ ਕੇ ਉੱਥੋਂ ਹੀ ਕਾਰ ਸੇਵਾ ਵਾਲੀ ਸੰਗਤ ਆਉਂਦੀ ਹੈ, ਉਹ ਆਪ ਆਉਂਦੇ ਆ, ਤੁਸੀਂ ਸਿਰਫ ਕੋਲ ਖੜਨਾ ਹੁੰਦਾ।
ਹੂੰ ਹੂੰ ਹਾਂਜੀ
ਉਹ ਵੀ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਕਿਉਂਕਿ ਅਸੀਂ ਉਦੋਂ ਮੇਰੇ ਪਿਤਾ ਜੀ ਵੀ ਬਾਹਰ ਸੀਗੇ ਤੇ ਅਸੀਂ ਵੀ ਬਾਹਰ ਸੀਗੇ, ਵੀ ਜੀ ਤੁਸੀਂ ਆਪ ਲਾਇਓ।
ਹਾਂਜੀ ਹਾਂਜੀ
ਉਹ ਕਹਿੰਦੇ ਵੀ ਨਹੀਂ, ਕਈ ਵਾਰੀ ਪਿੰਡ ਵਾਲੇ ਬੰਦੇ, ਜਿਹੜੀ ਆਪਾਂ ਮੁਖਾਲਫਤ ਵਾਲੀ ਗੱਲ ਆ, ਉਹ ਕਹਿੰਦੇ ਵੀ ਕਈ ਵਾਰੀ ਪਿੰਡ ਵਾਲੇ ਬੰਦੇ ਸਾਨੂੰ ਪੈ ਜਾਂਦੇ ਆ ਵੀ ਤੁਸੀਂ ਬਾਹਰੋਂ ਆ ਕੇ ਕਿਵੇਂ ਉਰੇ ਦਰਖਤ ਲਾ ਸਕਦੇ ਆ।
ਹਾਂ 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 ਹਾਂਜੀ
ਸੋ ਕਹਿੰਦੇ ਵੀ ਤੁਹਾਡੇ ਪਰਿਵਾਰ ਦਾ ਕੋਈ ਜੀ ਚਾਹੀਦਾ, ਫਿਰ ਸਾਨੂੰ ਵੀ ਉਹ ਚੀਜ਼ ਦੀ ਅਰੇਂਜਮੈਂਟ ਜਿਹੜੀ ਕਰਨੀ ਪਈ ਸੀਗੀ।
ਕਰਨਾ, ਹਾਂਜੀ
ਪਰ ਉਹ ਆਪ ਹੀ ਸਿਰਫ ਤੁਸੀਂ ਜ਼ਮੀਨ ਵਾਹ ਕੇ ਉਹਨਾਂ ਨੂੰ ਦੇਣੀ ਹੁੰਦੀ ਹੈ, ਉਹ ਤੋਂ ਬਾਅਦ ਉਹ ਆਪ ਹੀ ਸਾਰੇ ਬੂਟੇ ਲੈ ਕੇ ਆਉਂਦੇ ਆ, ਆਪ ਹੀ ਉਹ ਲਾਉਂਦੇ ਆ। ਤੇ ਉਹ ਤੋਂ ਬਾਅਦ ਤੁਹਾਡਾ ਸਿਰਫ ਇੰਨਾ ਕੁ ਵੀ ਇੱਕ ਸਾਲ ਤੁਸੀਂ ਉਹਨਾਂ ਨੂੰ ਥੋੜ੍ਹਾ ਬਹੁਤਾ ਪਾਣੀ ਜਿਹੜਾ ਦੇਣਾ ਹੈਗਾ, ਉਹ ਵੀ ਜੇ ਤੁਸੀਂ ਜਨਵਰੀ ਫਰਵਰੀ ਚ ਲਾਓ ਜਾਂ ਤੁਸੀਂ ਬਰਸਾਤਾਂ ਚ ਲਾਓ, ਉਹ ਵੀ ਤੁਹਾਡਾ ਕੰਮ ਬਹੁਤ ਘੱਟ ਜਾਂਦਾ ਹੈ, ਕਿਉਂਕਿ ਜਿਹੜੇ ਦੋ ਮੇਨ ਸੀਜ਼ਨ ਆ
ਹਾਂਜੀ ਹਾਂਜੀ ਹੂੰ ਹੂੰ ਹਾਂਜੀ ਹਾਂਜੀ ਜਿਹੜੇ ਦੋ ਮੇਨ ਸੀਜ਼ਨ ਹੁੰਦੇ ਲਾਉਂਦੇ ਨਾ, ਹਾਂ, ਜਿਵੇਂ ਠੰਡ ਤੋਂ ਥੋੜ੍ਹਾ ਜਿਹਾ ਬਾਅਦ ਚ ਤੇ ਮੀਂਹ ਵੇਲੇ ਨਾ।
ਮੀਆਂ ਵੇਲੇ। ਹਾਂਜੀ,
ਅੱਛਾ, ਮੈਨੂੰ ਇਹ ਦੱਸਿਓ ਕਿ ਦਰਖਤ ਉਹਨਾਂ ਨੇ ਕਿਹੜੇ ਕਿਹੜੇ ਲਾਏ, ਕਿਹੋ ਜਿਹੇ ਦਰਖਤ ਲਾਏ ਆ ਉੱਥੇ?
ਸੋ ਉਹਦੇ ਵਿੱਚ ਜੀ ਆਪਣੇ ਸਾਢੇ ਪੰਜ ਸੌ ਦਰਖਤ ਲਾਇਆ ਜੀ, ਤੇ ਉਹਦੀਆਂ ਇਕਵੰਜਾ ਕਿਸਮਾਂ।
ਹੂੰ ਹੂੰ
ਹੁਣ ਇਹ ਇੰਨੇ ਰਵਾਇਤੀ ਆ, ਮੈਨੂੰ ਸਾਰਿਆਂ ਦੇ ਨਾਮ ਨਹੀਂ ਯਾਦ, ਤਾਂ ਕਰਕੇ ਮੈਂ ਪੜ੍ਹ ਕੇ ਦੱਸਣ ਲੱਗਿਆ।
ਕੋਈ ਨਾ ਕੋਈ ਨਾ ਫੋਨ 'ਚੋਂ ਦੇਖ ਲਓ। ਹਾਂ ਹਾਂਜੀ
ਹਾਂਜੀ, ਸੋ ਜੀ ਬੋਹੜ, ਪਿੱਪਲ, ਨਿੰਮ, ਹਰੜ, ਬਹੇੜਾ, ਔਲਾ, ਅੰਬ, ਜਾਮਣ, ਅਮਰੂਦ, ਆੜੂ, ਲਸੂੜਾ, ਦੇਸੀ ਬੇਰੀ, ਬਿੱਲ ਪੱਤਰ, ਅਨਾਰ, ਢੇਊ, ਸਹਿਤੂਤ, ਜੰਡ। ਹੁਣ ਜੰਡ ਦਾ ਮੈਂ ਤਾਂ ਪਛਾਣ ਨਹੀਂ ਹੈ।
ਜੰਡ ਤਾਂ ਸਾਡੇ ਸਾਡੇ ਇਲਾਕੇ 'ਚ ਵੀ ਖਤਮ ਹੋ ਗਏ ਹੁਣ, ਬਠਿੰਡੇ ਮਾਨਸੇ 'ਚ ਵੀ ਖਤਮ ਹੋ ਗਏ ਆ।
ਹਾਂਜੀ ਹਾਂਜੀ, ਟਾਹਲੀ, ਦੇਸੀ ਕਿੱਕਰ, ਕਿੱਕਰਾਂ ਨਹੀਂ ਰਹੀਆਂ, ਪਹਿਲਾਂ ਕਿੱਕਰਾਂ ਬਹੁਤ ਆਮ ਸੀਗੀਆਂ ਜੀ।
ਹੂੰ। ਹਾਂਜੀ ਹਾਂਜੀ।
ਗੁੱਲੜ, ਅਰਜਨ, ਧਰੇਕ, ਬਕੈਣ, ਸਰੀ, ਸੁਹੰਜਣਾ, ਕਚਨਾਰ, ਪੁੱਤਰਨ ਜੀਵਾ, ਕੜੀ ਪੱਤਾ, ਕਣਕ ਚੰਪਾ, ਝਿਰਮਲ, ਸੁਖਚੈਨ, ਸਾਗਵਾਨ, ਢੱਕ, ਅਮਲਤਾਸ, ਇਹ ਜਿਹੜੇ ਉਹ ਆਪਣੇ ਸਤਿੰਦਰ ਸਰਤਾਜ ਉਹਨਾਂ ਦੇ ਗਾਣਿਆਂ ਦੇ ਵਿੱਚ ਕਈ ਸੁਣੇ ਹੋਏ ਆ।
ਹੂੰ ਹੂੰ। ਹਾਂਜੀ
ਪਹਾੜੀ ਕਿੱਕਰ, ਸੌਣੀ, ਬਾਂਸ, ਚਾਂਦਨੀ, ਆਪਣੇ ਮਰੂਆ, ਰਾਤ ਦੀ ਰਾਣੀ, ਜਟਰੋਫਾ, ਹਿਬਿਸਕਸ, ਘਨੇਰ, ਪਿਲਕਨ, ਇਮਲੀ, ਤੁਣ, ਕੁਸਮ, ਅੰਜੀਰ, ਕਟਹਲ, ਹਾਰ ਸ਼ਿੰਗਾਰ ਤੇ ਆਲੂ ਬੁਖਾਰੇ।
ਹਾਂਜੀ। ਲਓ ਜੀ, ਪਹਿਲਾਂ ਦਰਸ਼ਕੋ ਮੈਨੂੰ ਇਹ ਦੱਸਿਓ ਵੀ ਤੁਸੀਂ ਇਹਨਾਂ ਦਰਖਤਾਂ ਦੇ ਵਿੱਚੋਂ ਇਕਵੰਜਾ ਚੋਂ ਕਿੰਨਿਆਂ ਦੇ ਨਾਂ ਸੁਣੇ ਤੇ ਕਿਹੜੇ ਤੁਹਾਨੂੰ ਨਵੇਂ ਅੱਜ ਪਹਿਲੀ ਵਾਰ ਸੁਣਨ ਨੂੰ ਮਿਲੇ ਆ? ਮੈਂ ਤਾਂ ਸਾਰੇ ਨੇ ਨਾ ਤਾਂ ਨਾਂ ਸੁਣੇ ਸੀ, ਨਾ ਹੀ ਮੈਂ ਦੇਖੇ ਆ, ਅੱਧੇ ਪਿਚੱਧੇ ਨੂੰ ਤਾਂ ਜਾਣਦੇ ਆ ਨਾ।
ਨਹੀਂ ਸੁਣੇ ਸੀ। ਹਾਂਜੀ ਹਾਂ, ਹਾਂਜੀ
ਸੋ ਮੈਨੂੰ ਤਾਂ ਲੱਗਦਾ ਇੱਕ ਪਿੰਡ 'ਚ ਜੀ ਇੱਕ ਇਹੋ ਜਿਹਾ ਲੱਗ ਜੇ, ਭਾਵੇਂ ਕੋਈ ਚਾਰ ਕਨਾਲਾਂ ਤੇ ਲੱਗ ਜੇ, ਘੱਟੋ ਘੱਟ ਜਵਾਕਾਂ ਨੂੰ ਇਹ ਤਾਂ ਪਤਾ ਲੱਗ ਜੇ ਵੀ ਆਹ ਯਾਰ ਦਰਾਹ ਵੀ ਦਰਖਤ ਹੁੰਦੇ ਆ, ਪੰਜਾਬ 'ਚ ਹੁੰਦੇ ਰਹੇ ਆ।
ਜੀ, ਹਾਂਜੀ ਹਾਂ, ਹਾਂਜੀ ਹਾਂ
ਆਹ ਜੰਡ ਦੀ ਤੁਸੀਂ ਗੱਲ ਕੀਤੀ ਹੈ, ਜੰਡ ਅਸੀਂ ਤਾਂ ਖੈਰ ਦੇਖੇ ਆ, ਹੁਣ ਤਾਂ ਜੰਡ ਦੇਖਣ ਨੂੰ ਨਹੀਂ ਮਿਲਦਾ।
ਜੀ, ਹਾਂਜੀ। ਸੋ ਇਸ ਸੇਵਾ ਤਹਿਤ ਉਹਨਾਂ ਨੇ ਇਹ ਵੀ ਗੱਲ ਕੀਤੀ ਸੀਗੀ ਵੀ ਜੇ ਕੋਈ ਪਿੰਡ ਦੀ ਤੁਹਾਡੇ ਜਿਹੜੀ ਸ਼ਾਮਲਾਟ ਹੈ ਉੱਥੇ ਵੀ ਲਾ ਸਕਦੇ ਹੋ ਜੇ ਪੰਚਾਇਤ ਮੰਨਦੀ ਹੈ।
ਹੂੰ ਜੇ ਪੰਚਾਇਤ ਮੰਨਦੀ ਹੈ। ਹਾਂਜੀ, ਇਹ ਵੀ ਇੱਕ ਓਪਰਚੁਨਿਟੀ ਹੈ ਜਿਹੜੀਆਂ ਪੰਚਾਇਤਾਂ ਉਦਮੀ ਨੇ ਸੋਚਦੀਆਂ ਨੇ ਹਨਾ ਕਿ ਅਸੀਂ ਧਰਤੀ ਲਈ ਕੁਝ ਕਰ ਸਕਦੇ ਹਾਂ।
ਜੀ ਜੀ
ਸੋ ਇਹ ਵੀ ਇੱਕ ਚੰਗੀ ਗੱਲ ਹੈ। ਅੱਛਾ, ਹੁਣ ਆਪਾਂ ਇੱਕ ਨਵੀਂ ਗੱਲ ਤੇ ਆਉਣੇ ਆ, ਤੁਸੀਂ ਜ਼ਿਕਰ ਕਰ ਰਹੇ ਸੀ, ਇਹ ਤਾਂ ਚਲੋ ਤੁਸੀਂ ਤਾਂ ਹੁਣ ਗੁਰੂ ਮਹਾਰਾਜ ਦੀ ਜਿਵੇਂ ਹੁਕਮ ਅਨੁਸਾਰ ਦਾਨ ਕਰਤਾ, ਧਰਤੀ ਦਾਨ ਕਰਤੀ ਹੈ, ਉਹਦੇ ਤੇ ਇੱਕ ਚਿੜੀ ਲੱਗ ਗਈ ਹੈ, ਜੰਗਲ ਲੱਗ ਗਿਆ ਨਾ।
ਜੀ
ਕੁਛ ਲੋਕ ਕਹਿੰਦੇ ਯਾਰ ਵੀ ਅਸੀਂ ਅਜੇ ਇੰਨੇ ਸਮਰੱਥ ਨਹੀਂ ਹੈਗੇ ਵੀ ਅਸੀਂ ਚੱਲ ਝੋਨਾ ਤਾਂ ਨਹੀਂ ਲਾਉਣਾ ਹੁਣ, ਕਣਕ ਝੋਨੇ ਤੋਂ ਪਾਸੇ ਆਉਣੇ ਆ, ਪਰ ਅਸੀਂ ਦਰਖਤ ਲਾ ਲਾਂਗੇ, ਪਰ ਸਾਨੂੰ ਚਾਰ ਪੈਸੇ ਬਣ ਜਾਣ।
ਜੀ ਜੀ।
ਉਹਦੀ ਗੱਲ ਮੈਨੂੰ ਦੱਸੋ, ਤੁਸੀਂ ਵੀ ਮਾੜਾ ਜਿਹਾ ਜ਼ਿਕਰ ਕਰ ਰਹੇ ਸੀਗੇ ਨਾ।
ਸੋ ਇਹਦੇ ਵਿੱਚ ਆਪਣੇ ਆਮ ਜੇ ਤੁਸੀਂ ਕਿਸੇ ਵੀ ਜਿਹੜੇ ਦਰਖਤਾਂ ਨਾਲ ਵਾਲੀ ਜਿਹੜੀ ਖੇਤੀਬਾੜੀ ਕਰਦੇ, ਤੁਸੀਂ ਕਿਸੇ ਨਾਲ ਗੱਲ ਕਰੋ ਐਗਰੋ ਫੋਰੈਸਟਰੀ ਹੈ ਨਾ ਜੀ, ਉਹਦੇ ਵਿੱਚ ਜਿਹੜੀ ਟਾਹਲੀ ਦਾ ਤੇ ਸਫੈਦੇ ਦਾ ਛੇ ਸਾਲ, ਪੰਜ ਤੋਂ ਛੇ ਸਾਲ ਦਾ ਸਾਈਕਲ ਹੈ ਜੀ।
ਐਗਰੋ ਫੋਰੈਸਟਰੀ ਹੋ ਗਈ ਜੀ,
ਪਪੂਲਰ ਦਾ ਪਪੂਲਰ ਦਾ ਸ਼ਾਇਦ ਉਹ ਤੋਂ, ਹਾਂਜੀ, ਉਹ ਉਹ ਤੋਂ ਛੋਟਾ ਹੈ ਜੀ।
ਪਾਪੂਲਰ ਦਾ ਤਾਂ ਮੈਂ ਸੁਣਿਆ ਹਾਂਜੀ, ਯੂਨੀਵਰਸਿਟੀ ਤੋਂ ਹਾਂਜੀ
ਸੋ ਜਿਹੜੀ ਸਫੈਦਾ, ਟਾਹਲੀ ਤੇ ਆਪਣੀ ਸਫੈਦਾ, ਹੋਰ ਵੀ ਦਰਖਤ ਹੋਣਗੇ ਹਨਾ ਵੀ ਜਿਹੜੇ ਚਾਰ ਪੰਜ ਸਾਲ ਦੇ ਸਾਈਕਲ ਦੇ ਵਿੱਚ ਜਿਹੜੇ ਪੂਰੇ ਫੁੱਲ ਗਰੋਨ ਹੋ ਜਾਂਦੇ ਆ।
ਹੋਣਗੇ। ਹਾਂਜੀ। ਹੂੰ ਹੂੰ
ਜੇ ਤੁਸੀਂ ਉਹ ਲਾ ਲਓ ਜੀ ਤਾਂ ਉਹ ਪੰਜ ਸਾਲ ਦੇ ਵਿੱਚ ਤੁਹਾਨੂੰ ਮੰਨ ਲਓ ਹੁਣ ਠੇਕਾ ਪੰਜਾਹ ਹਜ਼ਾਰ ਰੁਪਈਆ ਚੱਲਦਾ ਜੀ ਇੱਕ ਕਿੱਲੇ ਦਾ, ਜੇ ਤੁਸੀਂ ਪੰਜ ਸਾਲ ਆ ਤਾਂ ਤੁਹਾਨੂੰ ਢਾਈ ਲੱਖ ਰੁਪਈਆ ਬਣਿਆ, ਕਿਤੇ ਸੱਠ ਹਜ਼ਾਰ ਹੋਊਗਾ ਹਨਾ, ਕਿਤੇ ਪੈਂਤੀ ਹਜ਼ਾਰ ਹੀ ਹੈ ਹਨਾ।
ਹੂੰ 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 ਹੂੰ। ਹਾਂਜੀ ਹਾਂਜੀ ਹਾਂਜੀ।
ਜਿਹੜਾ ਪੰਜ ਜਿਹੜਾ ਪੰਜ ਸਾਲਾਂ ਦੇ ਵਿੱਚ ਜਿਹੜੀ ਇੱਕ ਕਿੱਲੇ ਦੀ ਜੇ ਤੁਹਾਡੀ ਤੁਸੀਂ ਦਰਖਤ ਲਾਏ ਹੋਏ ਨੇ, ਉਹ ਲਗਭਗ ਕਹਿੰਦੇ ਜੀ ਤੁਹਾਨੂੰ ਚਾਰ ਲੱਖ, ਚਾਰ ਸਾਢੇ ਚਾਰ ਲੱਖ ਰੁਪਈਆ ਛੱਡ ਦਿੰਦਾ।
ਸੋ ਕਣਕ ਝੋਨੇ ਨਾਲੋਂ ਵੱਧ ਪੈਸਾ ਛੱਡ ਸਕਦੇ ਆ।
ਕਣਕ ਬਿਲਕੁਲ ਛੱਡ ਸਕਦੇ ਆ ਜੀ।
ਮੈਂ ਵੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਇੱਕ ਰਿਪੋਰਟ ਦੇਖ ਰਿਹਾ ਸੀਗਾ, ਐਗਰੋ ਫੋਰੈਸਟਰੀ ਫੋਰੈਸਟਰੀ ਦਾ ਡਿਪਾਰਟਮੈਂਟ ਹੈ ਜੀ ਉੱਥੇ, ਪਾਪੂਲਰ ਦਾ ਕੰਮ ਸੀ, ਖੈਰ ਉਹ ਪਾਪੂਲਰ ਦੀ ਰਿਪੋਰਟ ਸੀ, ਉਹਦੇ 'ਚ ਉਹ ਜ਼ਿਕਰ ਕਰ ਰਹੇ ਸੀ ਕਿ ਜੇ ਤੁਸੀਂ ਪੰਜ ਸਾਲ ਦਾ ਪ੍ਰੋਜੈਕਟ ਕਰਦੇ ਹੋ, ਪਹਿਲੇ ਸਾਲ ਦੋ ਸਾਲ ਉਹਨਾਂ ਨੇ ਖੈਰ ਕਣਕ ਵਿੱਚ ਬੀਜੀ ਹੈ, ਪਰ ਜੇ ਤੁਸੀਂ ਪੰਜ ਸਾਲ ਦਾ ਪ੍ਰੋਜੈਕਟ ਕਰਦੇ ਹੋ ਤਾਂ ਤੁਹਾਨੂੰ ਕਣਕ ਝੋਨੇ ਦੇ ਬਰਾਬਰ ਦਾ ਤਾਂ ਘੱਟੋ ਘੱਟ ਪੈਸਾ ਛੱਡ ਕੇ ਜਾਂਦੇ ਆ।
ਜੀ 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 ਹਾਂਜੀ
ਇਹ ਜਿਹੜੇ ਐਨ ਆਰ I ਭਰਾ ਨੇ, ਉਹਨਾਂ ਲਈ ਇੱਕ ਓਪਰਚੁਨਿਟੀ ਹੋ ਸਕਦੀ ਹੈ।
ਜੀ
ਹਰ ਇੱਕ ਸਾਲ ਤੁਹਾਨੂੰ ਮੱਥਾ ਮਾਰਨ ਦੀ ਲੋੜ ਨਹੀਂ।
ਜੀ ਬਿਲਕੁਲ।
ਹਾਂਜੀ,
ਦੂਜੀ ਗੱਲ, ਕਬਜ਼ੇ ਵਾਲਾ ਮਸਲਾ ਮੁੱਕ ਜਾਂਦਾ ਜੀ। ਹੁਣ ਆਪਣੇ ਬੰਦੇ ਠੇਕੇ ਤੇ ਜ਼ਮੀਨ ਦਿੰਦੇ ਤੇ ਡਰਦੇ ਰਹਿੰਦੇ ਵੀ ਯਾਰ ਕਿਤੇ ਸਾਡੀ ਦੱਬ ਨਾ ਹੋ ਜਾਏ, ਹਨਾ, ਫਿਰ ਪੈਸਿਆਂ ਵਾਲੀ ਕਿੰਨੀ ਮਗਜ ਖਪਾਈ ਹੈ।
ਹਾਂ, ਵੀ ਦੋ ਸਾਲ ਦੋ ਸਾਲ ਬਾਅਦ ਬਦਲੀਏ ਭਾਈ। ਹੂੰ
ਤੁਸੀਂ ਆਪਣੀ ਫੈਂਸ ਲਾਓ ਉਹਨੂੰ, ਠੀਕ ਹੈ ਨਾ, ਪਹਿਲੇ ਸਾਲ ਉਹਦਾ ਰੱਖ ਰਖਾਓ ਕਰਨਾ ਪੈਂਦਾ, ਉਹ ਕਿਸੇ ਨੂੰ ਥੋੜੇ ਬਹੁਤ ਤੁਸੀਂ ਦੇ ਕੇ ਮਾੜਾ ਮੋਟਾ ਰੱਖ ਰਖਾਓ ਕਰਾ ਲਓ, ਤੇ ਉਸ ਤੋਂ ਬਾਅਦ ਤੁਸੀਂ ਪੰਜ ਸਾਲ ਦੀ ਨਿਸ਼ਚਿੰਤਤਾ ਜੀ।
ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਆਪਣੇ ਲੋਕਾਂ ਨੂੰ ਵੀ ਯਾਰ ਕੁਦਰਤ ਨੂੰ ਬਾਰੇ ਕੀ ਸੋਚਣਾ ਚਾਹੀਦਾ? ਅੱਜ ਕੱਲ੍ਹ ਤਾਂ ਪਿੰਡਾਂ ਵਾਲੇ ਵੀ ਜਿਹਨੇ ਸਾਰੇ ਫਰਸ਼ ਪੱਕੇ ਕਰਾਈ ਫਿਰਦੇ ਆ।
ਜੀ। ਸੋ ਇਹਦੇ 'ਚ ਜੀ ਪਹਿਲਾਂ ਤਾਂ ਤੁਸੀਂ ਸ਼ਾਰਟਸ ਦੇਖ ਹੀ ਲਏ ਹੋਣੇ ਆ।
ਹਾਂਜੀ।
ਜਿਹੜਾ ਇਹ ਜੀ ਸਾਡੇ ਸੇਂਟ ਅਡੋਲਫ ਪਿੰਡ ਆ ਜੀ ਮੈਨੀਟੋਬਾ ਦਾ, ਉਹਦੇ 'ਚ ਸਾਡੇ ਪਿੰਡ ਦੇ ਤਿੰਨ ਚਾਰ ਬਜ਼ੁਰਗਾਂ ਨੇ ਇਕੱਠੇ ਹੋ ਕੇ ਇਹ ਸਾਰੀ ਸਾਂਭੀ ਹੈ ਜੀ ਥਾਂ।
ਹੂੰ ਹੂੰ ਹਾਂ।
ਉਹਨਾਂ ਨੇ ਵਾਕਿੰਗ ਟ੍ਰੇਲਾਂ ਬਣਾਈਆਂ, ਛਿਟੀਆਂ ਚੱਕ ਚੱਕ ਕੇ ਉਹਨਾਂ ਨੂੰ ਜੋੜ ਜੋੜ ਕੇ, ਤੁਸੀਂ ਪਿੱਛੇ ਸ਼ਾਰਟ ਦੇਖੇ ਬਿਲਕੁਲ ਤੁਸੀਂ ਦੇਖੇ ਹੋਣਾ ਵੀ ਉਹ ਕਿੱਡਾ ਸੋਹਣਾ ਬਣਾਇਆ ਹੋਇਆ।
ਹੂੰ ਹੂੰ ਅਸੀਂ ਸ਼ਾਰਟ ਲੈ ਦਿਖਾਵਾਂਗੇ। ਹਾਂ। ਹੂੰ ਹੂੰ
ਤੇ ਸਾਰਾ ਪਿੰਡ, ਸਾਰੇ ਪਿੰਡ ਦੇ ਜਵਾਕ ਇਹਨੂੰ ਮੰਨਣ ਆਉਂਦੇ ਆ। ਸ਼ਾਮ ਨੂੰ ਇੱਥੇ, ਹੁਣ ਆਪਾਂ ਅੱਜ ਦੁਪਹਿਰ ਦਾ ਵੇਲਾ, ਪਰ ਸ਼ਾਮ ਨੂੰ ਇੱਥੇ ਪੂਰੀ ਰੌਣਕ ਲੱਗੀ ਹੁੰਦੀ ਹੈ, ਜਵਾਕ ਝੂਟਿਆਂ ਤੇ ਖੇਡਦੇ ਆ, ਠੀਕ ਹੈ ਨਾ।
ਆਹ ਹੁਣੇ ਹੁਣੇ ਰੌਣਕਾਂ ਦੇਖੋ ਜੀ, ਤੁਹਾਡੇ ਫਿਰਦੇ ਪਰਿਵਾਰ ਫਿਰਦੇ ਆ।
ਹਾਂਜੀ, ਤੇ ਤੇ ਟੈਕਨੋਲੋਜੀ ਨਾਲ ਤੁਹਾਨੂੰ ਡਿਸਕਨੈਕਟ ਹੋਣ ਦਾ ਮੌਕਾ ਮਿਲ ਮਿਲ ਜਾਂਦਾ, ਤੁਹਾਡਾ ਦਿਮਾਗ 'ਚ ਠਹਿਰਾਵ ਆਉਂਦਾ, ਠੀਕ ਹੈ ਨਾ।
ਹੂੰ ਹਾਂਜੀ
ਬੰਦੇ ਦਾ ਜਿਹੜੀ ਇਹ ਵੀ ਮੈਡੀਟੇਸ਼ਨ ਹੀ ਹੈ ਬਿਲਕੁਲ, ਹੈ ਨਾ, ਜਿਹੜੀ ਆਪਣੀ ਸਿਹਤ ਲਈ ਜ਼ਰੂਰੀ ਹੈ, ਤੇ ਤਾਜ਼ੀ ਹਵਾ ਆਪਾਂ ਲੈ ਰਹੇ ਹਾਂ।
ਹਾਂਜੀ ਹਾਂਜੀ
ਸੋ ਸੇਮ ਚੀਜ਼ ਹੁਣ ਜਿਹੜੀ ਪੰਜਾਬ ਦੇ ਵਿੱਚ ਵੀ ਜੇ ਆਪਾਂ ਦੇਖੀਏ, ਹੈ ਨਾ, ਵੀ ਘਰਾਂ ਦੇ ਵਿੱਚ ਵੀ ਅਸੀਂ ਦਰਖਤ ਨਹੀਂ ਛੱਡੇ।
ਹਾਂਜੀ
ਕਿਹੜੀ ਗੱਲੋਂ ਨਹੀਂ ਦਰਖਤ ਛੱਡੇ? ਅਖੇ ਜੀ ਪੱਤਿਆਂ ਦਾ ਗੰਦ ਪੈਂਦਾ। ਹੁਣ ਜਿਹੜੀ ਜਿਹੜਾ ਗੰਦ ਤਾਂ ਬੰਦਾ ਪਾਉਂਦਾ, ਕੁਦਰਤ ਥੋੜੀ ਗੰਦ ਪਾਉਂਦੀ।
ਹਾਂ
ਹੁਣ ਤੁਸੀਂ ਆ ਦੇਖੋ, ਆ ਤੁਹਾਡੇ ਆਲੇ ਦੁਆਲੇ ਤੁਸੀਂ ਸਾਰਾ ਦੇਖੇ ਅਨਟੱਚਡ ਹੈ, ਕਿਸੇ ਨੇ ਬਣਾਇਆ ਥੋੜੀ ਹੈ।
ਹਾਂਜੀ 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 ਹਾਂਜੀ।
ਇਹ ਸੋਹਣਾ ਲੱਗਦਾ ਨਾ, ਜਿਹੜੇ ਬੰਦੇ ਪੰਜਾਬ 'ਚ ਬੈਠੇ ਦੇਖ ਰਹੇ ਹੋਣੇ ਆ, ਉਹਨਾਂ ਦਾ ਜੀ ਕਰਦਾ ਹੋਣਾ ਵੀ ਯਾਰ ਮੈਂ ਵੀ ਇਸ ਜਗ੍ਹਾ ਤੇ ਜਾਵਾਂ।
ਮੈਂ ਸੋਚ ਰਿਹਾ ਸੀ ਵੀ ਜੇ ਆ ਸਤਲੁਜ ਹੋਵੇ, ਸਤਲੁਜ ਦੇ ਨਾਲ ਸਾਡੇ ਕਿੰਨੇ ਪਿੰਡ ਆ ਸਾਡੇ ਜਮਾਂ ਵਿਚਾਲ ਦੀ ਢੱਬ ਦਾ ਪੰਜਾਬ ਦੇ, ਕੀ ਕਿਸੇ ਪਿੰਡ ਦੇ ਵਿੱਚ ਸਤਲੁਜ ਦੇ ਨਾਲ ਨਾਲ ਕੋਈ ਉਹਨਾਂ ਨੇ ਵਾਕਿੰਗ ਟ੍ਰੇਲ, ਤੋਰਾ ਤੋਰੇ ਫੇਰੇ ਲਈ ਕੋਈ ਪਗਡੰਡੀ ਜਾਂ ਕੋਈ ਬੈਠਣ ਨੂੰ ਜਗ੍ਹਾ ਜਾਂ ਕੋਈ ਬਣਾਈ ਹੈ?
ਹਾਂਜੀ ਜੀ ਜੀ
ਕਮਰਸ਼ੀਅਲ ਤਾਂ ਹੋਊਗਾ ਕੋਈ ਨਾ ਕੋਈ।
ਜੀ
ਕਿਸੇ ਪਿੰਡ ਨੇ ਉਦਮ ਕੀਤਾ, ਕਿਸੇ ਪੰਚਾਇਤ ਨੇ ਉਦਮ ਕੀਤਾ? ਜੇ ਦਰਸ਼ਕਾਂ ਨੂੰ ਪਤਾ ਦੱਸਿਓ ਜ਼ਰੂਰ, ਪਰ ਜੇ ਨਹੀਂ ਕੀਤਾ ਤਾਂ ਹੋਣਾ ਚਾਹੀਦਾ ਹੈ।
ਜੀ ਜੀ ਬਿਲਕੁਲ ਬਿਲਕੁਲ, ਜਿੱਥੇ ਜਾ ਕੇ ਤੁਹਾਨੂੰ ਸਾਹ ਆਵੇ, ਠੀਕ, ਇਵਨ ਘਰ ਦੇ ਵਿੱਚ ਜੀ ਹੁਣ ਆਪਣੇ ਤਾਂ ਖੁੱਲੇ ਵਿਹੜੇ ਆ, ਦਰਖਤ ਲਾ ਲਓ, ਪੱਤਿਆਂ ਦਾ ਕੀ ਗੰਦ ਹੈ ਯਾਰ, ਪੱਤਿਆਂ ਨੇ ਤਾਂ ਗਲ ਜਾਣਾ।
ਹਾਂਜੀ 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 ਹਾਂਜੀ। ਉਹ ਪੱਕੀਆਂ ਫਰਸ਼ਾਂ ਲਵਾ ਕੇ ਗੱਲ ਨਹੀਂ ਬਣਨੀ ਹੁਣ।
ਹਾਂਜੀ ਹਾਂਜੀ
ਅਸੀਂ ਉਹ ਜਿਹੜੀ ਉਹ ਸਫਾਈ ਹੈ, ਜਿਵੇਂ ਅੱਗੇ ਅਸੀਂ ਗੁਰੂ ਘਰਾਂ 'ਚ ਸੰਗਮਰਮਰਾਂ ਦੀ ਗੱਲ ਕਰਦੇ ਹਾਂ, ਘਰਾਂ 'ਚ ਅਸੀਂ ਲੋਕ ਟਾਈਲਾਂ ਦੀ ਗੱਲ ਕਰਦੇ ਹਾਂ, ਉਹ ਹੁਣ ਸਮਾਂ ਜਿਹੜਾ ਉਹ ਜਾਣ ਵਾਲਾ ਹੈ, ਜਾਣਾ ਚਾਹੀਦਾ ਹੈ।
ਜੀ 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 ਜੀ
ਕੁਦਰਤ ਅਸੀਂ ਤਾਂ ਸਾਡੇ ਤਾਂ ਬਾਬਿਆਂ ਨੇ ਕੁਦਰਤ ਨੂੰ ਇੰਨਾ ਉੱਚਾ ਰੱਖਿਆ ਨਾ, ਤੇ ਅਸੀਂ ਸਾਡੀ ਕੌਮ ਪਤਾ ਨਹੀਂ ਉਸ ਚੀਜ਼ ਨੂੰ ਕਿਉਂ ਭੁੱਲਦੀ ਜਾ ਰਹੀ ਹੈ ਨਾ।
ਜੀ ਜੀ
ਸੋ ਇਹ ਅੱਜ ਦਾ ਜਿਹੜਾ ਵੀਡੀਓ ਹੈ ਜੀ, ਇਹ ਇੱਕ ਸੰਦੇਸ਼ ਵੀ ਹੈਗਾ ਕਿ ਉੱਦਮ ਵੀ ਹੈਗਾ ਇਹਨਾਂ ਦਾ, ਬਾਲਾ ਜੀ ਦਾ, ਕਿ ਐਡਾ ਵੱਡਾ ਉੱਦਮ ਲੈਣਾ ਕਿ ਤੁਸੀਂ ਕੁਦਰਤ ਨੂੰ ਕੁਝ ਪੇ ਬੈਕ ਕਰ ਰਹੇ ਹੋ, ਪਰ ਨਾਲ ਦੇ ਨਾਲ ਇੱਕ ਇਹ ਵੀ ਹੈਗਾ ਕਿ ਜਿੱਥੇ ਵੀ ਤੁਸੀਂ ਬੈਠੇ ਹੋ, ਘਰਾਂ 'ਚ ਬੈਠੇ ਹੋ, ਤੁਸੀਂ ਕਿਸੇ ਪਿੰਡ 'ਚ ਬੈਠੇ ਹੋ, ਕਿਸੇ ਦਰਿਆ ਦੇ ਨੇੜੇ ਵਾਲਾ ਪਿੰਡ ਆ ਕੋਈ, ਹੈ ਨਾ, ਜਿੱਥੇ ਕੋਈ ਵੀ ਕੁਦਰਤ ਦੀ ਜਿਹੜੀ ਸੁੰਦਰਤਾ ਹੈਗੀ ਉਹਨੂੰ ਕਾਇਮ ਰੱਖੋ ਤੇ ਉਹਨੂੰ ਵਧਾਓ ਥੋੜ੍ਹਾ ਜਿਹਾ।
ਜੀ।
ਹਾਂਜੀ ਬਾਲਾ ਜੀ, ਇੱਕ ਵਾਰੀ ਫਿਰ ਤੁਹਾਡਾ ਬਹੁਤ ਬਹੁਤ thank you. ਸਾਨੂੰ ਇਸ ਗੱਲ ਦੀ ਵੀ ਖੁਸ਼ੀ ਹੈ, ਸਾਨੂੰ ਤੁਸੀਂ ਆਹ ਜੰਗਲ ਤਾਂ ਅੱਜ ਦਿਖਾਈ ਦਿੱਤਾ ਤੇ ਦੂਜਾ ਜੰਗਲ ਅਸੀਂ ਦਰਸ਼ਕਾਂ ਨੂੰ ਨਾਲ ਤੁਹਾਨੂੰ ਫੋਟੋਆਂ 'ਚ ਦਿਖਾਵਾਂਗੇ ਜੀ ਉਹਨਾਂ ਦਾ।
ਜੀ ਜੀ, ਮਿਹਰਬਾਨੀ ਜੀ, ਸਤਿ ਸ਼੍ਰੀ ਅਕਾਲ।
ਸੋ ਸ਼ੁਕਰੀਆ ਜੀ ਤੁਹਾਡਾ। ਸਤਿ ਸ਼੍ਰੀ ਅਕਾਲ।